ਅਸੀਂ ਜਿਹੜੀ ਗੱਲ ਕਰਦੇ ਹਾਂ ਖਸਖਸ ਦੀ ਜਾਂ ਠੇਕੇ ਪੋਸਤ ਦੇ, ਉਹਦੇ ਨਾਲ ਮੈਂ ਆਪਣੀ ਜਥੇਬੰਦੀ ਵੱਲੋਂ ਚੈਨਲਾਂ ਉੱਪਰ ਲੋਕਾਂ ਨੂੰ ਰੈਲੀਆਂ ਕਰਕੇ ਦੱਸਿਆ ਹੋਇਆ, ਇੱਕ ਵੀ ਨੁਕਸਾਨ ਦੱਸ ਦਿਓ, 1 ਕਰੋੜ ਦਾ ਨਗਦ ਇਨਾਮ ਦੇਵਾਂਗੇ ਤੇ ਚੌਂਕ 'ਚ ਖੜ੍ਹ ਕੇ ਸਜ਼ਾ ਲਾਵਾਂਗੇ। ਕੁਛ ਉਹ ਲੋਕ ਜਿਹੜੇ ਚਿੱਟੇ ਵਾਲਿਆਂ ਦੇ ਸਕੇ ਆ, ਉਹ ਪਤਾ ਕੀ ਸੋਚਦੇ ਆ ਵੀ ਜੇ ਜੱਗਾ ਜੀ ਤੁਹਾਡੀ ਇਹ ਗੱਲ ਚੱਲ ਪਈ ਨਾ, ਸਾਡਾ ਮੈਡੀਕਲ ਦਾ ਧੰਦਾ, ਸਾਡਾ ਚਿੱਟੇ ਦਾ ਧੰਦਾ, ਸਾਡਾ ਸ਼ਰਾਬ ਦਾ ਧੰਦਾ, ਇਹ 70-80% ਦਾ ਇੱਕ ਸਾਲ 'ਚ ਉੱਡ ਜੂ। ਤਾਂ ਕਰਕੇ ਉਹ ਮੇਰੇ ਤੇ ਵਾਅਦੇ ਵੀ ਕਰਦੇ ਆ, ਸਾਨੂੰ ਤੰਗ ਵੀ ਕਰਦੇ ਆ। ਜੇ ਲੋਕ ਮੰਗ ਕਰਦੇ ਤਾਂ ਫਿਰ ਲੀਡਰਾਂ ਨੂੰ ਕੀ ਮੌਤ ਪੈਂਦੀ ਹੈ ਜੀ? ਉਹਨਾਂ ਲੀਡਰਾਂ ਨੂੰ ਕਵਾਂਗੇ ਜਾਂ ਤਾਂ ਮੰਨ ਜਾਓ, ਨਹੀਂ ਕੁਰਸੀਆਂ ਵਿਹਲੀਆਂ ਕਰੋ ਇਹ ਤੋਂ ਬਾਅਦ। ਉਹ ਫਿਰ ਉੱਤੇ ਬਹਿ ਕੇ ਹੱਸਦੇ ਆ ਵੀ ਜਿਹੜੇ ਕੰਮ ਕਿਰਪਾਨਾਂ, ਬੰਦੂਕਾਂ, ਤੋਪਾਂ ਤੋਂ ਨਹੀਂ ਹੋ ਸਕੇ, ਉਹ ਸਾਡੀ 1.5 ਇੰਚ ਦੀ ਸਿਰਿੰਜ ਕਰ ਗਈ। ਔਰ ਨਾਲੇ ਚੁੱਪ ਕਰਕੇ ਉਹ ਸਾਫ਼ ਛਵੀ ਆ ਕੇ ਪਾਸੇ ਆ ਵੀ ਪੰਜਾਬੀ ਤਾਂ ਆਪੇ ਮਰ ਰਹੇ ਜੀ, ਅਸੀਂ ਥੋੜ੍ਹੀ ਮਰ ਰਹੇ ਹਾਂ। ਜਦ ਕਿ ਫੈਂਟਾਨਿਲ ਹਾਥੀ ਨੂੰ ਬੇਹੋਸ਼ ਕਰਨ ਵਾਲਾ ਕੈਮੀਕਲ ਹੈ ਜਿਹੜਾ ਚਿੱਟੇ 'ਚ ਭੇਜਿਆ ਜਾਂਦਾ ਜੀ। ਸਾਡੇ ਜਦੋਂ ਖੇਤੀ ਸੀ ਉਦੋਂ ਸਾਡੇ ਨਸ਼ੇੜੀ ਨਹੀਂ ਸੀ, ਉਦੋਂ ਸਾਡੇ ਮਰਦੇ ਨਹੀਂ ਸੀ, ਉਦੋਂ ਸਾਡੇ ਤਲਾਕ ਘੱਟ ਹੁੰਦੇ ਸੀ। ਤੇ ਜਦੋਂ ਇਹਨਾਂ ਨੇ ਬੰਦ ਕੀਤੀ, ਉਦੋਂ ਬਾਅਦ ਗੋਲੀਆਂ, ਟੀਕੇ, ਫੈਂਸੀ ਡਰਿੱਲ, ਸ਼ੀਸ਼ੀਆਂ, ਇੰਨੇ ਕੁ ਨਸ਼ੇ ਪੰਜਾਬ 'ਚ ਘਰ ਕਰ ਗਏ। ਜਦੋਂ ਇਹ ਖੇਤੀ ਰਹੀ ਹੈ ਤੇ ਆ ਮਾੜੇ ਨਸ਼ੇ ਪੈਰ ਨਹੀਂ ਪਸਾਰਦੇ ਸੀ।
ਜਗਮੀਤ ਜੀ, ਤੁਸੀਂ ਆਪ ਹੀ ਦੱਸ ਰਹੇ ਹੋ ਕਿ 6400 ਕਰੋੜ ਰੁਪਏ ਸਰਕਾਰ ਨੂੰ ਜਿਹੜਾ ਹੈਗਾ ਉਹ ਹਰ ਸਾਲ ਸਾਲਾਨਾ ਘਾਟਾ ਪਊਗਾ ਜੇ ਸ਼ਰਾਬ ਦੇ ਠੇਕੇ ਬੰਦ ਕਰ ਦਿੱਤੇ ਜਾਂਦੇ ਆ। ਤਾਂ ਜੇ afeemdikheti ਜਿਹੜੀ ਹੈਗੀ ਹੈ ਉਹ ਸ਼ੁਰੂ ਕਰਵਾ ਦਿੱਤੀ ਜਾਂਦੀ ਹੈ ਤਾਂ ਸਰਕਾਰ ਨੂੰ ਇਹਦੇ ਨਾਲ ਕੀ ਲਾਭ ਹੋਏਗਾ?
ਮੈਂ ਵੇਖਿਆ ਬੰਦੇ ਜਿਹੜੇ ਖਾ ਗਏ, ਹੰਢਾ ਗਏ, ਨਾ ਦਿਮਾਗੋਂ ਗਲਤ ਹੋਏ, ਨਾ ਸਰੀਰਕ ਬਿਮਾਰੀ ਆਈ ਉਹਨਾਂ ਤੇ। ਮੈਂ ਮੇਰੇ ਦਾਦੇ ਹੋਰੀਂ ਖੁਦ 50 ਸਾਲ ਤੋਂ ਵੱਧ ਅਫੀਮ ਖਾਧੀ ਹੈ ਔਰ ਅਖੀਰ ਤੀਕਰ ਸਿਰ ਨਹੀਂ ਕਦੇ ਦੁਖਿਆ ਸੀ। 95 ਸਾਲ ਦੇ ਨੇੜੇ ਉਮਰ ਗਈ ਹੈ। ਥਾਪੀਆਂ ਮਾਰਦੇ ਸੀ ਨੌਜਵਾਨਾਂ ਨੂੰ, ਕਹਿੰਦੇ ਬਰਾਬਰ ਕੰਮ ਕਰਕੇ ਖਾਓ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ MG Telecast. ਦੋਸਤੋ, ਬੜੀ ਦੇਰ ਤੋਂ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਆਪਾਂ afeemdikheti ਵੀ ਕਹਿ ਸਕਦੇ ਹਾਂ। ਸੋ ਅੱਜ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਇਨਸਾਫ ਟੀਮ ਦੇ ਸੂਬਾ ਪ੍ਰਧਾਨ ਸਰਦਾਰ jagmeet singh jagga ਹੋਰਾਂ ਦੇ ਨਾਲ। ਇਹਨਾਂ ਨੇ ਇਹ ਮੰਗ 2016 ਤੋਂ ਸ਼ੁਰੂ ਕੀਤੀ ਹੋਈ ਹੈ। ਬਹੁਤ ਸਾਰੀਆਂ ਰੈਲੀਆਂ ਕੀਤੀਆਂ, ਥਾਂ ਥਾਂ ਤੇ ਮੁਜ਼ਾਹਰੇ ਕੀਤੇ, ਆਪਣੀ ਆਵਾਜ਼ ਜਿਹੜੀ ਉਹ ਸਰਕਾਰ ਤੱਕ ਪਹੁੰਚਾਈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜਗਮੀਤ ਸਿੰਘ ਜੀ, MG Telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
ਧੰਨਵਾਦ। ਪਹਿਲਾਂ ਤਾਂ MG Telecast ਦੀ ਜਿੰਨੀ ਵੀ ਟੀਮ ਤੇ ਦਰਸ਼ਕਾਂ ਦਾ, ਜੋ ਸਾਡੀ ਆਵਾਜ਼ ਚੱਕਣ ਵਾਸਤੇ ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਜਗਮੀਤ ਜੀ, ਤੁਸੀਂ ਸਭ ਤੋਂ ਪਹਿਲਾਂ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ afeemdikheti ਦੀ ਜਾਂ ਪੋਸਤ ਦੀ ਖੇਤੀ ਦੀ ਜਿਹੜੀ ਹੈਗੀ ਮੰਗ ਚੁੱਕੀ ਹੈ, ਕੀ ਮਹਿਸੂਸ ਹੋਇਆ ਤੁਹਾਨੂੰ? ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਹੋਰ ਨਸ਼ੇ ਜਿਹੜੇ ਹੈਗੇ ਆ, ਜਿਵੇਂ ਪੰਜਾਬ ਸਰਕਾਰ ਵੱਲੋਂ ਹਰ ਸਾਲ ਜਿਹੜੇ ਹੈ ਸ਼ਰਾਬ ਦੇ ਠੇਕੇ ਜਿਹੜੇ ਹੈਗੇ ਉਹ ਜਾਰੀ ਕੀਤੇ ਜਾਂਦੇ ਆ, ਥਾਂ ਥਾਂ ਤੇ ਠੇਕੇ ਖੋਲ੍ਹੇ ਹੋਏ ਆ, ਪਰ ਫਿਰ ਵੀ ਤੁਸੀਂ ਅਫੀਮ ਦੀ ਮੰਗ ਕਰ ਰਹੇ ਹੋ, ਇਹ ਕਿਉਂ?
ਦੇਖੋ, ਜਿਹੜੀਆਂ ਸਰਕਾਰਾਂ ਨਾ, ਇਹ ਸਰਕਾਰਾਂ ਨੇ ਜ਼ਿਆਦਾ ਤਾਂ ਰਾਜਨੀਤੀ ਸੋਚਣੀ ਹੁੰਦੀ ਹੈ ਔਰ ਨੰਬਰ 2 'ਤੇ ਪ੍ਰੋਫਿਟ, ਆਪਣਾ ਸਿਸਟਮ ਸੋਚਣਾ ਹੁੰਦਾ ਵੀ ਵਾਧੇ ਵੱਲ ਕਿਵੇਂ ਜਾਈਏ। ਲੋਕਾਂ ਦਾ ਮਰਨਾ ਜਿਉਣਾ ਉਹ ਬਹੁਤ ਬਾਅਦ 'ਚ ਮੈਟਰ ਕਰਦਾ, ਗੱਲਾਂ 'ਚ ਸਪੀਚਾਂ 'ਚ ਪਹਿਲਾਂ ਹੁੰਦੇ, ਪਰ ਅਸਲ 'ਚ ਸੱਚਾਈ ਜਿਹੜੀ ਤਾਂ ਮੈਂ ਤੁਹਾਨੂੰ ਦੱਸੀ ਹੈ। ਜਿਵੇਂ ਰਹੀ ਗੱਲ ਸ਼ਰਾਬ ਦੇ ਠੇਕਿਆਂ ਦੀ, ਜੇ ਸ਼ਰਾਬ ਦੇ ਠੇਕੇ ਅੱਜ ਬੰਦ ਹੋ ਜਾਣ ਨਾ, ਘਾਟਾ ਪਊਗਾ ਇਹਨਾਂ ਨੂੰ 6400 ਕਰੋੜ ਦਾ, ਜਿਹੜੇ ਡਾਟੇ ਸਾਡੇ ਕੋਲ ਆ।
ਜੀ,
ਪਰ ਉਹਦੇ ਨਾਲ ਹੋਊਗਾ ਕਿ ਪੰਜਾਬ ਦੇ ਲੋਕ ਸੁਧਰ ਜਾਣਗੇ, ਲੜਾਈਆਂ ਘੱਟ ਜਾਣਗੀਆਂ, ਤਲਾਕ ਘੱਟ ਜਾਣਗੇ, ਮਾਰਕੁੱਟ ਘੱਟ ਜੂ, ਕ੍ਰਾਈਮ ਘੱਟ ਜੂ। ਉਹਦੇ ਨਾਲ ਕੀ ਹੋਊਗਾ, ਜਿਹੜੇ ਮਾੜੇ ਜਿਹੇ ਲੀਡਰ ਹੈ ਨਾ, ਜਿਹਨਾਂ ਦੇ ਸੋਚ ਚੰਗੀ ਨਹੀਂ, ਉਹ ਫਿਰ ਹਿੱਟ ਨਹੀਂ ਹੋ ਸਕਣਗੇ।
ਜੀ,
ਇਸ ਕਰਕੇ ਸਭ ਤੋਂ ਵੱਡਾ ਮੈਂ ਠੋਕ ਕੇ ਅੱਜ ਇਹ ਦਾਅਵਾ ਕਰਦਾ, ਸ਼ਰਾਬ ਚੱਲਦੀ ਰੱਖਣਾ, ਰਾਜਨੀਤੀ ਨੂੰ ਚਮਕਾਉਣਾ ਉਹਨਾਂ ਲੋਕਾਂ ਦੀ ਫਸਟ ਪ੍ਰੈਫਰੈਂਸ ਹੈ, ਨਾਲ ਕਮਾਈ ਬਣ ਗਈ। ਅਸੀਂ ਜਿਹੜੀ ਗੱਲ ਕਰਦੇ ਹਾਂ ਖਸਖਸ ਦੀ ਜਾਂ ਠੇਕੇ ਪੋਸਤ ਦੇ, ਉਹਦੇ ਨਾਲ ਮੈਂ ਆਪਣੀ ਜਥੇਬੰਦੀ ਵੱਲੋਂ ਚੈਨਲਾਂ ਉੱਪਰ ਲੋਕਾਂ ਨੂੰ ਰੈਲੀਆਂ ਕਰਕੇ ਦੱਸਿਆ ਹੋਇਆ, ਇੱਕ ਵੀ ਨੁਕਸਾਨ ਦੱਸ ਦਿਓ, 1 ਕਰੋੜ ਦਾ ਨਗਦ ਇਨਾਮ ਦੇਵਾਂਗੇ ਅਤੇ ਚੌਂਕ 'ਚ ਖੜ੍ਹ ਕੇ ਸਜ਼ਾ ਲਾਵਾਂਗੇ ਜੇ ਸਾਡੀਆਂ ਗੱਲਾਂ ਪੰਜਾਬ ਨੂੰ ਜਾਂ ਸਾਡੇ ਇਸ ਸਮਾਜ ਨੂੰ ਬਹੁਤ ਵੱਡੇ ਘਾਟੇ ਵੱਲ ਲੈ ਜਾਣ ਅਤੇ ਜਾਂ ਉਹਦਾ ਮੰਨ ਕੇ ਚੱਲੋ ਕ੍ਰਾਈਮ ਨਾ ਖਤਮ ਹੋਵੇ ਜਾਂ ਮੁੰਡੇ ਮਰਦੇ ਨਾ ਬਚਣ। ਕਿਉਂ ਇਹਦੀ ਲੋੜ ਪਈ? ਕਿਉਂਕਿ ਅੱਜ 10 ਤੋਂ 12 ਮੁੰਡਿਆਂ ਦੇ ਬਾਹਾਂ 'ਚ ਸਰਿੰਜਾਂ ਲੱਗੀਆਂ, ਰੋਜ਼ ਵੀਡੀਓ ਫੋਟੋ ਆਉਂਦੀਆਂ, ਦਬਾ ਲਏ ਜਾਂਦੇ ਆ, ਮਾਂ ਪਿਓ ਡਰਦੇ ਆ, ਧੀ ਦਾ ਵਿਆਹ ਕਰਨਾ, ਮੁੰਡੇ ਦਾ ਵਿਆਹ ਕਰਨਾ, ਦੱਸਿਆ ਨਹੀਂ ਜਾਂਦਾ ਵੀ ਮੁੰਡਾ ਚਿੱਟੇ ਨਾਲ ਮਰਿਆ, ਕੋਈ ਅਟੈਕ ਕਹਿ ਦਿੰਦਾ, ਕੋਈ ਐਕਸੀਡੈਂਟ ਕਹਿ ਦਿੰਦਾ। ਜਦ ਕਿ ਜ਼ਮੀਨੀ ਸੱਚ ਪਤਾ ਲੱਗ ਜੇ ਨਾ ਲੋਕਾਂ ਨੂੰ ਵੀ ਕਿੰਨੇ ਮੁੰਡੇ ਚਿੱਟੇ ਟੀਕੇ ਨਾਲ ਮਰ ਰਹੇ ਆ, ਤਾਂ ਉਹੋ ਜਿਹਾ ਕੋਈ ਘੱਲੂਘਾਰਾ ਪੰਜਾਬ 'ਚ ਵਾਪਰਿਆ ਜਿੱਦਾਂ ਹੁਣ ਵਾਪਰ ਰਿਹਾ। ਇਸ ਕਰਕੇ ਜਿਹੜੇ ਤਾਂ ਲੋਕ ਸਮਝਦੇ ਆ, ਸਾਡੇ ਨਾਲ ਖਾਣ ਵਾਲਿਆਂ ਦੀ ਗਿਣਤੀ ਨਹੀਂ, ਖਾਣ ਵਾਲੇ ਤਾਂ ਡਰਦੇ ਘਰਾਂ 'ਚ ਬੈਠੇ ਆ ਜਾਂ ਲੁਕ ਜਾਂਦੇ ਪੁਲਸੀਆ ਪਰਚਿਆਂ ਤੋਂ ਜਾਂ ਕਿਤੇ ਸ਼ਰਮ ਦੇ ਝੂਠੇ ਡਰ ਤੋਂ, ਪਰ ਸਾਡੇ ਨਾਲ 80% ਤਾਂ ਉਹ ਬੰਦੇ ਖੜ੍ਹ ਜਾਂਦੇ ਜਿਹੜੇ ਜਮਾਂ ਨਸ਼ਾ ਟੱਚ ਕਰਦੇ।
ਜੀ।
ਉਹਨਾਂ ਨੂੰ ਪਤਾ ਹੈ ਵੀ ਅੱਜ ਜੇ ਪੰਜਾਬ ਦੀ ਸਭ ਤੋਂ ਜਵਾਨੀ ਨਪੁੰਸਕ ਹੋ ਰਹੀ ਹੈ ਨਾ ਵੱਡੇ ਪੱਧਰ 'ਤੇ, ਅਤੇ ਜੇ ਇਹਨੂੰ ਠੱਲ੍ਹ ਪਾ ਸਕਦੀ ਹੈ ਤਾਂ ਉਹ ਰੱਬੀ ਵਰਦਾਨ ਕੁਦਰਤ ਦੀ ਖੇਤੀ ਖਸਖਸ ਹੈ, ਕਿਉਂਕਿ ਇਹਨੂੰ ਖਾ ਕੇ 60 ਤੋਂ 70 ਸਾਲ ਤੱਕ ਮੈਂ ਵੇਖਿਆ ਬੰਦੇ ਜਿਹੜੇ ਖਾ ਗਏ, ਹੰਢਾ ਗਏ, ਨਾ ਦਿਮਾਗੋਂ ਗਲਤ ਹੋਏ, ਨਾ ਸਰੀਰਕ ਬਿਮਾਰੀ ਆਈ ਉਹਨਾਂ 'ਤੇ। ਹੋਰ ਅਸੀਂ ਤੁਹਾਨੂੰ ਵਿਖਾਈਏ ਕੀ ਉਦਾਹਰਨਾਂ ਦੇਵਾਂ, ਆਂਢ ਗੁਆਂਢ ਜਮਾਂ ਯੂਪੀ, MP, Rajasthan, ਉੱਥੋਂ ਦੀਆਂ ਉਦਾਹਰਨਾਂ ਸਾਡੇ ਕੋਲੇ ਆ। ਉਹਨਾਂ ਨੂੰ ਤਾਂ ਕਹਿੰਦੇ ਵੀ ਬੜੀ ਸੋਹਣੀ ਖੇਤੀ ਹੈ ਜੀ, ਤੁਸੀਂ ਜਲਦੀ ਸਟਾਰਟ ਕਰੋ, ਆਉਣ ਵਾਲੇ ਸਮੇਂ ਚੰਗਾ ਲਾਹਾ ਕਮਾਓ। ਨਾ ਉੱਥੇ ਕੋਈ ਟੀਕੇ ਲਾ ਕੇ ਮਰਦਾ, ਨਾ ਉੱਥੇ ਕੋਈ ਫਾਹੇ ਨਾਲ ਮਰਦਾ, ਆਰਥਿਕ ਸਿਸਟਮ ਵੀ ਉਹਨਾਂ ਦਾ ਵਧੀਆ ਅਤੇ ਜਿਹੜੇ ਮੁੰਡੇ ਵੀ ਨਸ਼ੇ 'ਚ ਘੱਟ ਪਏ, ਉੱਥੋਂ ਦੇ ਲੋਕ ਅਫੀਮ ਪੋਸਤ ਬਹੁਤ ਘੱਟ ਖਾਂਦੇ ਆ। ਪੰਜਾਬ ਨੂੰ ਕਹਿ ਦਿੱਤਾ ਗਿਆ ਪੰਜਾਬੀਓ ਇਹ ਬਹੁਤ ਗੰਦਾ ਮਾਰੂ ਨਸ਼ਾ ਹੈ, ਜੇ ਕਿਸੇ ਦੇ ਘਰੇ ਇੱਕ ਬੂਟਾ ਲਾਇਆ ਫੜ ਲਿਆ ਨਾ, ਉੱਥੇ ਧੱਕਾਂਗੇ ਜਿੱਥੋਂ ਕੋਈ ਕਢਾਊਗਾ ਨਾ। ਛਿੱਤਰ ਨਾਲ ਡਰਾ ਲਏ ਲੋਕ। ਸਾਡੇ ਜਦੋਂ ਖੇਤੀ ਸੀ ਉਦੋਂ ਸਾਡੇ ਨਸ਼ੇੜੀ ਨਹੀਂ ਸੀ, ਉਦੋਂ ਸਾਡੇ ਮਰਦੇ ਨਹੀਂ ਸੀ, ਉਦੋਂ ਸਾਡੇ ਤਲਾਕ ਘੱਟ ਹੁੰਦੇ ਸੀ, ਅਤੇ ਜਦੋਂ ਇਹਨਾਂ ਨੇ ਬੰਦ ਕੀਤੀ ਉਹ ਤੋਂ ਬਾਅਦ ਗੋਲੀਆਂ, ਟੀਕੇ, ਫੈਂਸੀ ਡਰਿੱਲ, ਸ਼ੀਸ਼ੀਆਂ, ਇੰਨੇ ਕੁ ਨਸ਼ੇ ਪੰਜਾਬ 'ਚ ਘਰ ਕਰ ਗਏ। ਜਦੋਂ ਇਹ ਖੇਤੀ ਰਹੀ ਹੈ ਤਾਂ ਆਹ ਮਾੜੇ ਨਸ਼ੇ ਪੈਰ ਨਹੀਂ ਪਸਾਰਦੇ ਸੀ। ਤਾਂ ਲੋੜ ਹੈ, ਕਹਿਣ ਨੂੰ ਬਹੁਤ ਕੁਛ ਹੈ, ਪਰ ਜੇ ਮੋਟੇ ਮੋਟੇ ਸੱਚ ਦੱਸਾਂ ਤਾਂ ਆਹ ਜਿਹੜੇ ਕਰਕੇ ਅਸੀਂ ਦਿਨ ਰਾਤ ਲੱਗੇ ਹੋਏ ਹਾਂ। ਲੋਕ ਸਾਨੂੰ ਕਹਿੰਦੇ ਤੁਸੀਂ ਇਹਨੂੰ ਕਰਾਓ, ਅਸੀਂ ਦਿਨ ਰਾਤ ਖਪਾਂਗੇ ਔਰ ਕਰਾ ਕੇ ਹਟਾਂਗੇ।
ਜਗਮੀਤ ਜੀ, ਤੁਸੀਂ ਆਪ ਹੀ ਦੱਸ ਰਹੇ ਹੋ ਕਿ 6400 ਕਰੋੜ ਰੁਪਏ ਸਰਕਾਰ ਨੂੰ ਜਿਹੜਾ ਹੈਗਾ ਉਹ ਹਰ ਸਾਲ ਸਾਲਾਨਾ ਘਾਟਾ ਪਊਗਾ ਜੇ ਸ਼ਰਾਬ ਦੇ ਠੇਕੇ ਬੰਦ ਕਰ ਦਿੱਤੇ ਜਾਂਦੇ ਆ, ਤਾਂ ਜੇ afeemdikheti ਜਿਹੜੀ ਹੈਗੀ ਹੈ ਉਹ ਸ਼ੁਰੂ ਕਰਵਾ ਦਿੱਤੀ ਜਾਂਦੀ ਹੈ ਤਾਂ ਸਰਕਾਰ ਨੂੰ ਇਹਦੇ ਨਾਲ ਕੀ ਲਾਭ ਹੋਏਗਾ?
6400 ਕਰੋੜ ਇੱਕ ਪਾਸੇ ਰੱਖ ਲਓ, ਜੇ ਖੇਤੀ ਚੱਲਦੀ ਹੈ ਨਾ, ਸਭ ਤੋਂ ਵੱਡੀ ਗੱਲ ਉਹ 6400 ਕਰੋੜ ਕਮਾ ਕੇ ਤਲਾਕ ਵਧੇ, ਲੁੱਟਾਂ ਮਾਰਾਂ ਵਧੀਆਂ, ਐਕਸੀਡੈਂਟ ਵਧੇ, 458, 426, 326, 325, 751, 498 RTI ਪਾ ਕੇ ਚੈੱਕ ਕਰਿਓ। ਸਭ ਤੋਂ ਅਪਰਾਧਿਕ ਧਾਰਾਵਾਂ ਜਿਹੜੀਆਂ ਸਾਡੇ ਸੰਵਿਧਾਨ 'ਚ ਹੈ ਨਾ, ਉਹ RTI ਪਾ ਕੇ ਚੈੱਕ ਕੀਤੀਆਂ ਹੋਈਆਂ, 80% ਕਾਰਨ ਸ਼ਰਾਬ ਬਣਦੀ ਹੈ। ਵੇਖੋ, ਲਾਹੇ ਵਾਸਤੇ ਇਹਨਾਂ ਨੇ ਪੈਸਾ ਤਾਂ ਵੇਖ ਲਿਆ, ਪਰ ਸਮਾਜ ਇੰਨਾ ਗਿਰ ਰਿਹਾ, ਇੰਨੀ ਗਿਰਾਵਟ ਆ ਰਹੀ, ਉਹ ਨਹੀਂ ਵਹਿੰਦੇ। ਜਿਹੜੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਕਹਿੰਦਾ 70,000 ਕਰੋੜ, ਕਿੱਥੇ 6400 ਕਰੋੜ ਅਤੇ ਕਿੱਥੇ 70,000 ਕਰੋੜ ਕਮਾ ਕੇ ਦੇਵਾਂਗੇ। ਅੰਕੜਿਆਂ ਤਹਿਤ ਦੱਸ ਦਾਂਗੇ, ਸਾਡੇ ਕੋਲ ਸਟੱਡੀ ਆ, ਸਾਡੇ ਕੋਲ ਸਮਾਜ ਦੇ ਉਹ ਸਾਰੇ ਤੱਥ ਆ ਵੀ ਕਿਵੇਂ ਪੈਸਾ ਆਉਣਾ। 70,000 ਕਰੋੜ ਕਮਾਓ, ਨਾਲੇ ਕ੍ਰਾਈਮ ਘੱਟ, ਤਲਾਕ ਘਟਣਗੇ, ਐਕਸੀਡੈਂਟ ਘਟਣਗੇ। ਆਹ ਲੜਦੇ ਆ ਲੋਕ ਜਮਾਂ, ਰੋਜ਼ ਵੇਖਿਆ ਕੁੜੀਆਂ ਮਾਰਦੇ ਪੈਗ ਲਾ ਲਾ ਕੇ ਆਪਣੇ, ਜਦੋਂ ਡਾਂਸਰਾਂ ਚਰੇ ਨੱਚਦੀਆਂ। ਉਹੋ ਜਿਹੇ ਕ੍ਰਾਈਮ 80% ਸ਼ਰਾਬ ਨਾਲ ਹੁੰਦੇ ਆ। ਪੋਸਤ ਅਫੀਮ ਖਾਧਾ ਹੋਵੇ ਤਾਂ ਅਗਲਾ ਬੜਾ ਸੋਹਣਾ ਨਾਗਰਿਕ ਬਣ ਕੇ ਜਿਉਂਦਾ, ਸੋਹਣੇ ਪ੍ਰੋਗਰਾਮ ਵੇਂਹਦਾ, ਕਿਤੇ ਲੜਦਾ ਨਹੀਂ, ਕਿਸੇ ਮਾੜਾ ਨਹੀਂ ਬੋਲਦਾ। ਅਫੀਮ ਪੋਸਤ ਖਾਣ ਵਾਲੇ ਹਮੇਸ਼ਾ ਤੁਹਾਨੂੰ ਐ ਵਧੀਆ ਜੈਂਟਲਮੈਨ ਬਣ ਕੇ ਤੁਰਦੇ ਸਮਾਜ 'ਚ ਮਿਲਣਗੇ ਔਰ ਵਧੀਆ ਕੰਮ ਕਰਨਗੇ, ਕਿਉਂਕਿ ਇਹ ਕੁਦਰਤ ਦੀ ਦੇਣ ਆ, ਇਹ ਕੋਈ ਬੰਦੇ ਦਾ ਬਣਾਇਆ ਕੈਮੀਕਲ ਜਾਂ ਸਿੰਥੈਟਿਕ ਨਹੀਂ ਵੀ ਜਿਹੜਾ ਦਿਮਾਗ ਨੂੰ ਅਪਸੈਟ ਕਰੂ ਜਾਂ ਕਮਲਾ ਕਰੂ। ਮੈਂ ਕਹਿੰਦਾ ਮੇਰੇ ਦਾਦੇ ਹੋਰੀਂ ਖੁਦ 50 ਸਾਲ ਤੋਂ ਵੱਧ ਅਫੀਮ ਖਾਧੀ ਹੈ ਔਰ ਅਖੀਰ ਤਿੱਕਰ ਸਿਰ ਨਹੀਂ ਕਦੇ ਦੁਖਿਆ ਸੀ। 95 ਸਾਲ ਦੇ ਨੇੜੇ ਉਮਰ ਗਈ ਹੈ। ਥਾਪੀਆਂ ਮਾਰਦੇ ਸੀ ਨੌਜਵਾਨਾਂ ਨੂੰ, ਕਹਿੰਦੇ ਬਰਾਬਰ ਕੰਮ ਕਰਕੇ ਵਿਖਾਓ। ਅਤੇ ਜੇ 50 ਸਾਲ ਨਸ਼ਾ ਕੀਤਾ ਹੋਵੇ ਨਾ ਕੋਈ ਇਹਨਾਂ ਦਾ, ਆਹ ਸ਼ਰਾਬ ਲਾ ਲਓ ਜਾਂ ਕੋਈ ਸਿੰਥੈਟਿਕ ਡਰੱਗ ਲਾ ਲਓ, ਤਾਂ ਬੰਦਾ 5 ਸਾਲਾਂ 'ਚ ਕੋਡਾ ਹੋ ਕੇ ਤੁਰਨ ਲੱਗ ਪੈਂਦਾ ਔਰ ਨਮਰਦ ਅਤੇ ਖੱਸੀ ਹੋ ਜਾਂਦਾ, ਜਿਹੜਾ ਸਮਾਜ ਦੇ ਕਿਸੇ ਕੰਮ ਨਹੀਂ ਰਹਿੰਦਾ। ਤਾਂ ਇਹ ਇੱਕ ਠੋਕਦੇ ਆ ਵੀ ਇਹਦਾ ਕੋਈ ਨੁਕਸਾਨ ਦੱਸੋ। ਐਵੇਂ ਕੋਈ ਜਾਅਲੀ ਜਿਹੇ ਲੋਕ, ਮੈਂ ਚਲੋ ਮਾੜਾ ਨਹੀਂ ਬੋਲਣਾ ਚਾਹੁੰਦਾ, ਕੁਛ ਉਹ ਲੋਕ ਜਿਹੜੇ ਚਿੱਟੇ ਵਾਲਿਆਂ ਦੇ ਸਕੇ ਆ, ਉਹ ਪਤਾ ਕੀ ਸੋਚਦੇ ਆ ਵੀ ਜੇ ਜੱਗਾ ਜੀ ਤੁਹਾਡੀ ਇਹ ਗੱਲ ਚੱਲ ਪਈ ਨਾ, ਸਾਡਾ ਮੈਡੀਕਲ ਦਾ ਧੰਦਾ, ਸਾਡਾ ਚਿੱਟੇ ਦਾ ਧੰਦਾ, ਸਾਡਾ ਸ਼ਰਾਬ ਦਾ ਧੰਦਾ, ਇਹ 70-80% ਤਾਂ ਇੱਕ ਸਾਲ 'ਚ ਉੱਡ ਜੂ। ਤਾਂ ਕਰਕੇ ਉਹ ਮੇਰੇ 'ਤੇ ਵਾਅਦੇ ਵੀ ਕਰਦੇ ਆ, ਸਾਨੂੰ ਤੰਗ ਵੀ ਕਰਦੇ ਆ, ਸਰਕਾਰ ਰਾਹੀਂ ਆਪਦੇ ਲੀਡਰਾਂ ਨੂੰ ਕਹਿ ਕੇ ਸਾਡੇ 'ਤੇ ਉਲਟ ਬਲੇਮ ਵੀ ਲਵਾਉਂਦੇ ਆ ਵੀ ਇਹ ਖੇਤੀ ਦੀ ਮੰਗ ਛੱਡ ਦਿਓ, ਨਹੀਂ ਤੁਹਾਡਾ ਨੁਕਸਾਨ ਕਰਾਂਗੇ। ਤਾਂ ਮੈਂ ਕਹਿੰਦਾ ਵੀ ਤੁਸੀਂ ਇੰਨੀ ਕਮਾਈ, ਜਮਾਂ ਛੋਟੀ ਜਿਹੀ ਕਮਾਈ ਔਰ ਸਮਾਜ ਨੂੰ ਇੰਨੀ ਵੱਡੀ ਗਿਰਾਵਟ, ਇੱਥੇ ਐਡੀ ਵੱਡੀ ਕਮਾਈ, ਸਮਾਜ ਨੂੰ 1% ਵੀ ਗਿਰਾਵਟ ਨਹੀਂ, ਸਗੋਂ ਉਛਾਲ ਸਮਾਜ 'ਚ ਤਰੱਕੀ ਦਾ ਉਛਾਲ ਬਹੁਤ ਵੱਡਾ, ਉਹ ਲਾਗੂ ਕਿਉਂ ਨਹੀਂ ਕਰਦੇ? ਹਾਂ, ਜੇ ਉਹ 'ਚ ਕੋਈ ਝੂਠ ਹੋਵੇ, ਇੱਕ ਸਾਲ ਟਰਾਇਲ ਦੇ ਕੇ ਵੇਖੋ, ਫਿਰ ਸਾਨੂੰ ਤੁਸੀਂ ਗੋਲੀ ਮਾਰ ਦਿਓ ਚੌਂਕ 'ਚ ਵੀ ਜੱਗਾ ਜੀ ਤੁਸੀਂ ਪੰਜਾਬ ਨੂੰ ਗਲਤ ਰਾਏ ਦਿੱਤੀ ਹੈ। ਲਿਖ ਕੇ ਐਗਰੀਮੈਂਟ ਦਊਂਗਾ ਜੇ ਇਹ 'ਚ ਕੋਈ ਸੱਚਾਈ ਨਾ ਨਿਕਲੇ ਤਾਂ। ਔਰ ਮੈਂ ਇਕੱਲਾ ਨਹੀਂ, 60 60 60 70 ਸਰਪੰਚ, ਲੱਖਾਂ ਲੋਕ ਸਾਈਨ ਕਰਾ ਕੇ ਦੇ ਦਾਂਗੇ ਜੇ ਹਜੇ ਵੀ ਕੋਈ ਇਸ ਮੰਗ ਨੂੰ ਠੁਕਰਾਵੇ ਵੀ ਗਲਤ ਆ ਤਾਂ। ਜੇ ਲੱਖਾਂ ਲੋਕ ਮੰਗਦੇ ਆ ਨਾ, ਫਿਰ ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਲੋਕਾਂ ਦੁਆਰਾ, ਲੋਕਾਂ ਲਈ, ਲੋਕਾਂ ਵਾਸਤੇ ਹੁੰਦੀ ਹੈ ਨਾ ਜਿਹੜੀ ਆਪਾਂ ਇਹ ਸਿਸਟਮ ਰੱਖਦੇ ਹਾਂ। ਜੇ ਲੋਕ ਮੰਗ ਕਰਦੇ ਤਾਂ ਫਿਰ ਲੀਡਰਾਂ ਨੂੰ ਕੀ ਮੌਤ ਪੈਂਦੀ ਹੈ ਜੀ? ਉਹਨਾਂ ਲੀਡਰਾਂ ਨੂੰ ਕਵਾਂਗੇ ਜਾਂ ਤਾਂ ਮੰਨ ਜਾਓ, ਨਹੀਂ ਕੁਰਸੀਆਂ ਵਿਹਲੀਆਂ ਕਰੋ ਇਹ ਤੋਂ ਬਾਅਦ।
ਜਗਮੀਤ ਜੀ, 70,000 ਕਰੋੜ ਰੁਪਏ ਜਿਹੜੇ ਹੈਗਾ ਉਹ ਸਰਕਾਰ ਕਿੱਦਾਂ ਕਮਾ ਸਕਦੀ ਹੈ? ਕੀ ਤੁਹਾਡੀ ਸੁਜੈਸ਼ਨ ਹੈ ਕਿ ਠੇਕੇ ਖੋਲ੍ਹੇ ਜਾਣਗੇ, ਜਾਂ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਯੂਪੀ ਜਾਂ ਮੱਧ ਪ੍ਰਦੇਸ਼ ਜਾਂ ਰਾਜਸਥਾਨ ਦੇ ਵਿੱਚ ਕੀ ਉੱਥੇ ਸ਼ਰਾਬ ਦੇ ਠੇਕੇ ਖੋਲ੍ਹੇ ਜਾਂਦੇ ਆ, ਜਾਂ ਉੱਥੇ ਲਾਇਸੈਂਸ ਜਿਹੜੇ ਆ ਦੇਣ ਤੋਂ ਬਾਅਦ ਦੇ ਵਿੱਚ ਕਿਵੇਂ ਸਰਕਾਰ ਨੂੰ ਫਾਇਦਾ ਹੁੰਦਾ?
ਦੇਖੋ, ਸਭ ਤੋਂ ਵੱਡੀ ਗੱਲ ਆ, ਪੰਜਾਬ ਦੇ 12,783 ਦੇ ਉੱਪਰ ਹੈ ਪਿੰਡ, ਠੀਕ ਹੈ ਜੀ। ਉਹ ਤੋਂ ਬਾਅਦ 22 ਵੱਡੇ ਸ਼ਹਿਰ ਹੈ। ਇਹਨਾਂ ਸ਼ਹਿਰਾਂ ਦੇ ਵਿੱਚ ਅਸੀਂ 900 ਤੋਂ 1000 ਪਿੰਡ ਹੋ ਗਏ ਨੇ ਜਿੱਥੇ ਮੈਂ ਇਕੱਲੇ ਇਕੱਲੇ ਪਿੰਡ ਜਾ ਕੇ ਮੀਟਿੰਗਾਂ ਕੀਤੀਆਂ ਇਸ ਖੇਤੀ ਸੰਬੰਧੀ। ਹਰ ਇੱਕ ਪਿੰਡ ਦੇ ਵਿੱਚ 250-300 ਤੋਂ ਉੱਪਰ ਲੋਕ ਆ ਜਿਹੜੇ ਪੋਸਤ ਅਫੀਮ ਦਾ ਸੇਵਨ ਕਰਦੇ ਆ। 22 ਸ਼ਹਿਰਾਂ ਵਿੱਚ ਲੱਖਾਂ ਲੋਕ ਆ ਜਿਹੜੇ, ਕੁੱਲ ਮਿਲਾ ਕੇ ਅੰਕੜਾ 60-65 ਲੱਖ ਹੋਇਆ ਪਿਆ ਜਿਹੜਾ ਪੰਜਾਬ 'ਚ ਪੋਸਤ ਅਫੀਮ ਚਾਹੁੰਦਾ। ਔਰ ਅੱਜ ਉਹ ਜਾਂ ਤਾਂ ਬਲੈਕੀਆਂ ਕੋਲੋਂ ਬਹੁਤ ਮਹਿੰਗਾ ਲੈ ਰਿਹਾ ਜਾਂ MP, UP, Rajasthan ਦੇ ਵਿੱਚ ਪੈਸਾ ਭੇਜਦਾ, ਉੱਥੋਂ ਜਾ ਕੇ ਲੈ ਕੇ ਆਉਂਦੇ ਅਫੀਮ 2 ਲੱਖ ਨੂੰ ਕਿੱਲੋ, ਜਦ ਕਿ ਇਹਦਾ ਰੇਟ ਆ 4 ਤੋਂ 5 ਹਜ਼ਾਰ ਕਿੱਲੋ। ਵੇਖੋ, 3-4 ਹਜ਼ਾਰ ਮਿਲਣ ਵਾਲੀ ਚੀਜ਼ ਪੰਜਾਬ 'ਚ ਬਲੈਕੀਆਂ ਰਾਹੀਂ 2 ਲੱਖ ਤੋਂ ਕਿੱਲੋ ਵੇਚੀ ਜਾਂਦੀ ਹੈ ਵੱਧ, ਅਤੇ ਨਾਲੇ ਲੋਕਾਂ ਦੀ ਲੁੱਟ ਹੋ ਰਹੀ ਹੈ, ਨਾਲੇ ਸਾਡਾ ਪੈਸਾ ਬਾਹਰ ਜਾ ਰਿਹਾ। ਤੁਸੀਂ ਇਹ ਖੇਤੀ ਕਰਕੇ ਠੇਕਿਆਂ ਰਾਹੀਂ, ਹਸਪਤਾਲਾਂ ਰਾਹੀਂ ਸਾਡੇ ਲੋਕਾਂ ਨੂੰ ਦਿਓ ਸਸਤੇ ਰੇਟਾਂ 'ਤੇ। ਇਹ ਨਾਲੇ ਤਾਂ ਸਰਕਾਰ ਦਾ ਜਿਹੜਾ ਆਪਾਂ ਕਹੀਏ ਵੀ ਪੈਸੇ ਦਾ ਸਿਸਟਮ ਹੈ, ਆਰਥਿਕ ਸੰਕਟ ਆ ਪੰਜਾਬ 'ਚ ਦੂਰ ਹੋਊਗਾ, ਅਤੇ ਨਾਲੇ ਉਹੀ ਪੈਸਾ ਜਿਹੜਾ ਲੁੱਟ ਹੋ ਰਹੀ ਹੈ। ਬਹੁਤ ਵਿਚਾਰੇ ਗਰੀਬ ਮਜ਼ਦੂਰ ਜਿਨ੍ਹਾਂ ਨੇ ਖੇਤੀਆਂ ਦੇ ਵਿੱਚ ਸਰੀਰ ਵਾਹਲੇ ਆਪਦੇ, ਐਂ ਜਿਵੇਂ ਮੈਂ ਕਹਿੰਦਾ ਮਸ਼ੀਨਾਂ ਵਾਂਗੂ ਕੰਮ ਕੀਤਾ ਸਾਡੇ ਬਜ਼ੁਰਗਾਂ ਨੇ, ਹਾੜੀਆਂ ਸਾਉਣੀਆਂ 2-2 ਮਹੀਨੇ ਖਾ ਲੈਂਦੇ ਸੀ ਪੋਸਤ ਅਫੀਮ। ਚਲੋ ਪੱਕੇ ਲੱਗੇ ਕੁਛ ਵਿਚਾਰੇ ਲਗਾਤਾਰ ਖਾਂਦੇ ਰਹੇ। ਉਹਨਾਂ ਲੋਕਾਂ ਦੀ ਲੁੱਟ ਕਿਉਂ ਹੋ ਰਹੀ ਹੈ? ਉਹ ਬੱਚਿਆਂ ਦੀ ਫੀਸ ਚੱਕ ਕੇ, ਕੋਈ ਘਰ ਦੇ ਬਿਜਲੀ ਦਾ ਬਿੱਲ ਹੋਵੇ ਉਹ ਵੀ ਚੱਕ ਕੇ ਇਹ ਬਲੈਕਾਂ ਨੂੰ ਦਿੰਦੇ ਅਤੇ ਆਪਦਾ ਨਸ਼ਾ ਲੈ ਕੇ ਆਉਂਦੇ ਆ। ਜਿਹੜਾ ਮਾਰੂ ਹੈ, ਜਿਹਦੇ ਵਿੱਚ ਸਿੰਥੈਟਿਕ ਮਿਲਿਆ ਹੋਇਆ, ਜੇ ਇਹੀ ਖੇਤੀ ਪੰਜਾਬ 'ਚ ਹੋਵੇ ਤਾਂ ਪੋਸਤ ਅਫੀਮ ਵਰਗੀ ਕੋਈ ਮੈਂ ਕਹਿੰਦਾ ਸੰਜੀਵਨੀ ਬੂਟੀ ਹੈ ਨਹੀਂ ਜਿਹੜੀ ਬਿਮਾਰੀਆਂ ਤੋਂ ਬਚਾ ਸਕਦੀ ਹੈ। ਨਸ਼ੇ ਦਾ ਨਸ਼ਾ ਹੈ ਵੀ ਨਹੀਂ। ਔਰ ਨਸ਼ੇ ਵਾਲੇ ਸਾਰੇ ਜਿਵੇਂ ਕਹੀਏ ਵੀ ਬੰਦਾ ਜੇ ਕੋਈ ਨੀਂਦ ਨਹੀਂ ਆਉਂਦੀ ਜਾਂ ਡਿਪਰੈਸ਼ਨ ਦੂਰ ਕਰਨਾ ਜਾਂ ਇੰਜੋਏ ਕਰਨਾ ਜਾਂ ਚੰਗੀ ਨੀਂਦ ਲੈਣੀ ਆ ਤਾਂ ਨਸ਼ਾ ਕਰਦਾ ਨਾ ਬੰਦਾ, ਇਹ ਤੁਸੀਂ ਇਹਨੂੰ ਕਰੀ ਚੱਲੋ ਤਾਂ ਸਾਰਾ ਕੁਝ ਇਹ 'ਚੋਂ ਮਿਲ ਜੂ, ਨਾਲੇ ਇਹ ਨਸ਼ਾ ਨਹੀਂ।
ਪਰ 1955 ਤੱਕ ਜਿਹੜੇ ਹੈਗਾ ਪੰਜਾਬ ਦੇ ਵਿੱਚ ਅਫੀਮ ਦੀ ਪੋਸਤ ਦੀ ਖੇਤੀ ਕੀਤੀ ਜਾਂਦੀ ਰਹੀ ਆ, ਉਸ ਤੋਂ ਬਾਅਦ ਦੇ ਵਿੱਚ ਬੰਦ ਕਰ ਦਿੱਤੀ ਗਈ। ਕੀ ਕਾਰਨ ਸੀ? ਜੇ ਇਹ ਇੰਨਾ ਹੀ ਵਧੀਆ ਨਸ਼ਾ ਹੁੰਦਾ ਤੇ ਫਿਰ ਜਾਂ ਇਹਦੀ ਵਧੀਆ ਖੇਤੀ ਹੁੰਦੀ, ਫਿਰ ਸਰਕਾਰ ਨੂੰ ਬੰਦ ਕਰਨ ਦੀ ਕੀ ਜ਼ਰੂਰਤ ਸੀ? ਤੇ ਇਹਦੇ ਬਾਰੇ ਕਦੀ ਘੋਖ ਪੜਤਾਲ ਕੀਤੀ ਹੈ?
ਬਿਲਕੁਲ, ਬਿਲਕੁਲ ਕੀਤੀ ਹੈ ਜੀ, ਕਿਉਂਕਿ ਨਾ ਪੰਜਾਬ ਸਾਡਾ ਸੂਰਮੇ ਬਲੱਡ ਨਾਲ ਜੰਮੇ ਆ ਬਾਹਲੇ ਲੋਕ ਇੱਥੇ। ਹਰ ਇੱਕ ਵਿੱਚ ਸੰਘਰਸ਼ ਹੋਏ, ਚਾਹੇ ਕੋਈ ਆਜ਼ਾਦੀ ਹੋਵੇ, ਚਾਹੇ ਕੋਈ ਕੁਰਬਾਨੀ ਦੇਣੀ ਹੋਵੇ, ਹਰ ਇੱਕ ਪਾਸੇ ਪੰਜਾਬ ਦਾ ਨਾਂ ਅੱਗੇ ਆਉਂਦਾ ਸੀ। ਅੱਜ ਜਿਹੜਾ ਹੈਗਾ ਇਲੂਮੀਨਾਟੀ ਜਿਹਨੂੰ ਬੋਲਦੇ ਆ, ਜਾਂ ਜਿਨ੍ਹਾਂ ਨੇ ਦੁਨੀਆ 'ਤੇ ਇੱਕੋ ਪਿੰਡ ਬਣਾ ਕੇ ਨਾ ਪੂਰੇ ਵਰਲਡ ਨੂੰ ਉਹਨਾਂ ਨੇ ਇੱਕ ਸਮੁੱਚੀ ਇੱਕ ਸਰਕਾਰ ਚਲਾਉਣੀ ਹੈ, ਉਹ ਕਹਿੰਦੇ ਜਦੋਂ ਸਾਡਾ ਇਹ ਕਬਜ਼ਾ ਕਰਨ ਦਾ ਮਾਹੌਲ ਆਊਗਾ ਨਾ, ਜਾਂ ਅਸੀਂ ਜਿੰਨੇ ਵੀ ਵੱਡੇ ਲੋਕ ਹੈ, ਕਾਰਪੋਰੇਟ ਰਾਜ ਆਉਣਾ, ਤਾਂ ਉਦੋਂ ਸਿਰਫ ਇੱਕੋ ਇੱਕ ਨਸਲ ਹੈ, ਇੱਕੋ ਇੱਕ ਸਟੇਟ ਹੈ ਜਿਹਨੇ ਇਸ ਰਸਤੇ 'ਚ ਅੜਨਾ। ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਥਾਪੜਾ ਇਹੋ ਜਿਹਾ ਦਿੱਤਾ, ਸਾਹਮਣੇ ਕੋਈ 10 ਬੰਦੇ ਮਾਰਦੇ ਪਏ ਹੋਣ ਨਾ ਕਿਸੇ ਨੂੰ, ਅਤੇ ਨਾ ਯੂਪੀ ਦਾ, ਨਾ ਕੋਈ ਅਮਰੀਕਾ ਦਾ, ਨਾ ਕੈਨੇਡਾ ਦਾ, ਨਾ ਕੋਈ ਹੋਰ ਸਟੇਟ ਦਾ, ਕੋਲ ਦੀ ਲੰਘ ਜੂ ਅਗਲਾ, ਮਰਦਾ ਮਰਨ ਦੋ, ਕਹਿੰਦਾ ਆਪਣਾ ਹਮੇਂ ਕਿਆ। ਪੰਜਾਬੀ ਕਹਿਣਗੇ ਨਹੀਂ ਯਾਰ, ਜੇ ਕਿਸੇ ਗਰੀਬ ਨੂੰ ਧੱਕਾ ਹੁੰਦਾ ਕੋਲੇ ਖੜੋ, ਚਾਹੇ ਆਪਦੇ ਵੱਜ ਜਾਣ। ਇਹ ਜਿਹੜਾ ਬਲੱਡ ਹੈ ਨਾ, ਜਾਂ ਇਹ ਜਿਹੜੀ ਸੋਚ ਹੈ, ਇਹ ਡਰ ਲੱਗਦਾ ਲੂਮੀਨਾਟੀਆਂ ਨੂੰ, ਇਹ ਡਰ ਲੱਗਦਾ ਕਾਰਪੋਰੇਟ ਘਰਾਣਿਆਂ ਨੂੰ ਵੀ ਇਹ ਹਜੇ ਕੌਮ ਉਸ ਸੋਚ 'ਤੇ ਤੁਰਦੀ ਆ, ਗੁਰੂਆਂ ਦੀ ਉਹ ਥਾਪੜਾ ਇਹਨਾਂ ਨੂੰ ਹੈਗਾ, ਤਾਂ ਉਹ ਸਾਡੇ 'ਚ ਇੰਨੇ ਗਲਤ ਤੇ ਗੰਦੇ DNA ਸਾਡੇ ਬਦਲਦੇ ਪਏ ਆ। ਆਹ ਚਿੱਟੇ ਵਾਲਾ ਦੇ ਕੇ ਜਾਂ ਬੇਬੀ ਟਿਊਬ ਸੈਂਟਰ ਦੇ ਕੇ। ਉਹ ਡਰਦੇ ਇਸ ਗੱਲ ਤੋਂ ਹੈ ਵੀ ਇਸ ਪੰਜਾਬ ਦੀ ਨਸਲ ਨੂੰ, DNA ਨੂੰ ਬਦਲ ਦਿਓ। ਜੇ ਉਹੀ ਪੰਜਾਬੀ ਰਹੇ ਨਾ, ਤਾਂ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਕਬਜ਼ਾ ਕਰਨਾ ਸੀ ਦੁਨੀਆ 'ਤੇ ਕੁਛ ਕੁ ਮੁੱਠੀ ਭਰ ਲੋਕਾਂ ਨੇ, ਉਹਦੇ ਵਿੱਚ ਪੰਜਾਬੀ ਫੇਰ ਅੜਨਗੇ ਔਰ ਸਾਡਾ ਸੁਪਨਾ ਇਹਨਾਂ ਨੇ ਪੂਰਾ ਨਹੀਂ ਹੋਣ ਦੇਣਾ। ਤਾਂ ਸਾਡੀ ਕੌਮ ਨੂੰ ਦਿਨ ਰਾਤ ਮਾੜੇ ਨਸ਼ਿਆਂ 'ਚ ਲਾ ਕੇ ਮਾਰਿਆ ਜਾ ਰਿਹਾ, ਇਹਨਾਂ ਦੀ ਸੋਚ ਗਲਤ ਕੀਤੀ ਜਾ ਰਹੀ ਹੈ। ਅੱਜ ਸਾਡੇ ਯੋਧੇ ਨੌਜਵਾਨ ਜਿਹੜੇ ਅੱਗੇ ਸੰਘਰਸ਼ਾਂ 'ਚ ਲੜਦੇ ਸੀ, ਬੜੀਆਂ ਤਕੜੀਆਂ ਕਬੱਡੀ 'ਚ, ਕੁਸ਼ਤੀਆਂ 'ਚ, ਪਲੇਅਰਾਂ ਦੇ ਵਿੱਚ ਨਾਂ ਆਉਂਦਾ ਹੁੰਦਾ ਸੀ, ਅੱਜ ਉਹ ਵਿਚਾਰੇ ਨਾ ਸਾਰੀ ਦਿਹਾੜੀ ਮਾਂ ਪਿਓ ਦਾ ਵੀ ਗਲ ਘੁੱਟਦੇ ਆ, ਧੀਆਂ ਭੈਣਾਂ ਦੇ ਵਾਲੀਆਂ ਲਾਹੁੰਦੇ ਆ, ਐਂ ਇੱਕ ਜ਼ੋਂਬੀ ਵਾਇਰਸ ਬਣ ਚੁੱਕੇ ਆ, ਸੜਕਾਂ 'ਤੇ ਰੋਜ਼ ਡਿੱਗੇ ਮਿਲ ਜਾਣਗੇ। ਉਹ ਫਿਰ ਉੱਤੇ ਬਹਿ ਕੇ ਹੱਸਦੇ ਆ ਵੀ ਜਿਹੜੇ ਕੰਮ ਕਿਰਪਾਨਾਂ, ਬੰਦੂਕਾਂ, ਤੋਪਾਂ ਤੋਂ ਨਹੀਂ ਹੋ ਸਕੇ, ਉਹ ਸਾਡੀ 1.5 ਇੰਚ ਦੀ ਸਰਿੰਜ ਕਰ ਗਈ ਔਰ ਨਾਲੇ ਚੁੱਪ ਕਰਕੇ ਉਹ ਸਾਫ ਛਵੀ ਆ ਕੇ ਪਾਸੇ ਆ ਵੀ ਪੰਜਾਬੀ ਤਾਂ ਆਪੇ ਮਰ ਰਹੇ ਜੀ, ਅਸੀਂ ਥੋੜ੍ਹੀ ਮਾਰ ਰਹੇ ਹਾਂ। ਜਦ ਕਿ ਫੈਂਟਾਨਿਲ ਹਾਥੀ ਨੂੰ ਬੇਹੋਸ਼ ਕਰਨ ਵਾਲਾ ਕੈਮੀਕਲ ਹੈ ਜਿਹੜਾ ਚਿੱਟੇ 'ਚ ਭੇਜਿਆ ਜਾਂਦਾ ਜੀ। ਇਹੋ ਜਿਹੇ ਨਸ਼ੇ ਸਰਕਾਰ ਨੂੰ ਨਹੀਂ ਦਿੰਦੇ। ਸਰਕਾਰ ਅੰਨੀ ਨਹੀਂ, ਪਰ ਸਰਕਾਰ ਦੇ ਆਗੂ ਉਹਨਾਂ ਦੇ ਹੱਥ ਠੋਕੇ ਬਣ ਕੇ ਕੰਮ ਕਰਦੇ। ਨਹੀਂ ਤਾਂ ਕਿਸੇ ਦਾ ਬੱਚਾ ਮਰਦਾ ਹੋਵੇ ਨਾ, ਤਾਂ ਸਰਕਾਰੀ ਲੀਡਰਾਂ ਨੂੰ ਮੰਥਨ ਕਰਨਾ ਬਣਦਾ, ਉਹ 'ਤੇ ਸਰਵੇ ਕਰਨਾ ਬਣਦਾ ਵੀ ਇੰਨੇ ਪੁੱਤ ਕਿਉਂ ਮਰ ਰਹੇ ਆ। ਸਾਡੇ ਤਾਂ ਰੋਜ਼ 10-12 ਦਾ ਅੰਕੜਾ ਹੋਵੇ, ਹਜੇ ਇੱਧਰ ਮੂੰਹ ਨਹੀਂ ਕਿਸੇ ਦਾ। ਕੈਪਟਨ ਨੇ ਸਰਕਾਰ ਚਲਾ ਲਈ 10 ਸਾਲ ਨਜ਼ਾਰੇ ਨਾਲ ਵੀ ਪੰਜਾਬੀਓ ਮੈਂ ਕੱਢੂੰ ਚਿੱਟਾ 4 ਦਿਨਾਂ 'ਚ, ਮੇਰਾ ਸਾਥ ਦਿਓ, ਮੈਨੂੰ ਰਾਜਾ ਬਣਾਓ, ਬਣਾ ਲਿਆ। ਫਿਰ ਉਸ ਤੋਂ ਬਾਅਦ ਆਇਆ ਕੇਜਰੀਵਾਲ, ਉਹ ਕਹਿੰਦਾ ਮੈਂ 10 ਦਿਨਾਂ 'ਚ ਮੈਂ ਕੱਢ ਦੂੰ, ਮਹੀਨੇ 'ਚ, ਤੁਸੀਂ ਮੈਨੂੰ ਰਾਜਾ ਬਣਾਓ। ਅਸੀਂ ਉਹਨਾਂ ਨੂੰ ਵੀ ਰਾਜਾ ਬਣਾ ਲਿਆ। ਨਾ ਤਾਂ ਕੈਪਟਨ ਕੱਢ ਸਕਿਆ, ਨਾ ਕੇਜਰੀਵਾਲ ਕੱਢ ਸਕਿਆ। ਕਿਉਂ ਨਹੀਂ ਕੱਢ ਸਕੇ? ਕਿਉਂਕਿ ਉਹ ਚੱਲਦੇ ਆ ਕਿਤਾਬੀ ਗਿਆਨ ਨਾਲ, ਜਾਂ ਉਹਨਾਂ ਦੇ ਕੋਲੇ ਚੱਲਦੀ ਆ ਲੌਬੀ IAS IPS ਦੀ। ਉਹ ਕਹਿੰਦੇ ਪਰਚੇ ਕੱਟੋ, ਕੁੱਟੀ ਚੱਲੋ, ਮਾਰੀ ਚੱਲੋ, ਲੋਕਾਂ 'ਚ ਆਪਦੇ ਨੰਬਰ ਬਣਾਈ ਚੱਲੋ ਅਤੇ ਆਪਾਂ ਚਿੱਟਾ ਛਡਾ ਲਾਂਗੇ। ਉਹਦੇ ਨਾਲ ਚਿੱਟਾ ਨਹੀਂ ਛੱਡਦਾ, ਉਹਦੇ ਨਾਲ ਲੋਕ ਦਿਨੋਂ ਦਿਨ ਸਰਕਾਰ ਦੇ ਵਿਰੋਧੀ ਹੁੰਦੇ ਜਾਂਦੇ, ਕ੍ਰਾਈਮ 'ਚ ਫਸਦੇ ਪਏ ਆ। ਅਸਲ 'ਚ ਹੱਲ ਜਿਹੜਾ ਲੋਕਾਂ ਨੇ ਲੱਭਿਆ, ਜਿਵੇਂ ਰਾਜਸਥਾਨ 'ਚ ਖੇਤੀ ਚੱਲਦੀ ਹੈ ਨਾ, ਇੱਥੇ ਬੰਦ ਨਹੀਂ ਕੀਤੀ। ਪੰਜਾਬ ਨੂੰ ਤਾਂ ਕਹਿੰਦੇ ਬਹੁਤ ਮਾੜੀ ਹੈ, ਬੰਦ ਕਰ ਦਿਓ, ਰਾਜਸਥਾਨ ਨਾਲ ਦੁਸ਼ਮਣੀ ਹੈ ਉਹਨਾਂ ਦੀ। ਰਾਜਸਥਾਨ ਚੱਲੀ ਜਾਂਦੀ, MP ਚੱਲੀ ਜਾਂਦੀ, UP ਚੱਲੀ ਜਾਂਦੀ ਸਰਕਾਰੀ ਤੌਰ 'ਤੇ, ਉੱਥੇ ਬੱਚੇ ਨਹੀਂ ਫਸਦੇ। ਸਾਡੀ ਜਵਾਨੀ ਮਾਰਨੀ ਹੈ ਜੀ, ਇਸ ਸੋਚ ਨਾਲ ਸਾਡੀ ਇਹ ਖੇਤੀ 55-66 ਤੋਂ ਵੇਲੇ ਜਦੋਂ ਅਸੀਂ ਵੱਖਰੇ ਹੋਏ ਹਾਂ, ਉਸ ਤੋਂ ਬਾਅਦ ਉਹਨਾਂ ਨੇ ਸੋਚ ਲਿਆ ਵੀ ਇਹ ਜਵਾਨੀ ਡੈਮੇਜ ਕਰਨੀ ਹੈ ਤਾਂ ਇਹ ਤੋਂ ਕੁਦਰਤੀ ਜਿਹੜੀ ਆਹ ਨਸ਼ੇ ਆ, ਖਸਖਸ, ਪੋਸਤ ਜਾਂ ਅਫੀਮ ਹੈ, ਇਹ ਖੋਹ ਲਓ, ਇਹਨਾਂ ਨੂੰ ਸਿੰਥੈਟਿਕ ਡਰੱਗ ਦਿਓ। ਇਸ ਸੋਚ ਤਹਿਤ ਬੰਦ ਕੀਤੀ ਹੈ। ਚਾਹੇ ਉਹਦੇ ਵਿੱਚ ਇੰਗਲੈਂਡ ਅਤੇ ਚੀਨ ਦਾ ਯੁੱਧ ਨੂੰ ਡਰਾਮਾ ਬਣਾ ਕੇ ਉਹਦੇ 'ਤੇ ਪ੍ਰਚਾਰ ਕਰਾ ਕੇ ਜਾਂ ਇਹਨੂੰ WHO ਤੋਂ ਕੁਹਾ ਕੇ ਵੀ ਬਹੁਤ ਮਾਰੂ ਨਸ਼ਾ ਜੀ, ਸਾਡੇ ਦਿਲਾਂ 'ਚ ਘਰ ਕਰਾਤਾ ਇਸ ਚੀਜ਼ ਦਾ। ਪਰ ਅਸਲ 'ਚ ਮੈਂ ਗਰੰਟੀ ਦਿੰਦਾ ਇਸ ਗੱਲ ਦੀ ਵੀ ਇਹ ਚੀਜ਼ ਨੇ ਸਾਡੇ ਬੱਚੇ ਬਚਾਉਣੇ ਆ। ਤੁਸੀਂ ਲੋਕੋ ਖੜ੍ਹੇ ਹੋ ਜਾਓ ਇਹਦੇ ਹੱਕ 'ਚ। ਜੇ ਘਰਾਂ 'ਚ ਲੱਗੇ ਰਹੇ, ਸ਼ਰਮ ਮੰਨਦੇ ਰਹੇ ਜਾਂ ਪੁਲਿਸ ਦੇ ਪਰਚਿਆਂ ਤੋਂ ਡਰਦੇ ਰਹੇ, ਤਾਂ ਇਹ ਆਪਦੀਆਂ ਗੱਲਾਂ ਪੁਗਾਉਣਗੇ। ਅੱਜ ਬੱਚੇ ਬਚਾਉਣ ਵਾਸਤੇ ਸਾਨੂੰ ਲੋੜ ਆ। ਮੈਂ ਕੋਈ ਲੀਡਰ ਨਹੀਂ ਬਣਨਾ, ਨਾ ਮੈਨੂੰ ਕੋਈ ਕਰੋੜਾਂ ਆਉਂਦਾ। ਮੇਰੇ ਤਾਂ ਇੱਥੋਂ ਤੱਕ ਕਿ ਬਦਨਾਮੀ ਵੀ ਹੋਣ ਲੱਗ ਗਈ। ਮੈਨੂੰ ਤਾਂ ਸਗੋਂ khaskhas wala jagga ਕਹਿ ਕੇ ਲੋਕਾਂ ਨੇ ਕਮੈਂਟ, ਜਿਹੜੇ ਸਾਡੇ ਵਿਰੋਧੀ ਹੈ ਜਾਂ ਕੋਈ ਭੋਲੇ ਲੋਕ ਉਹ ਵੀ ਕਹਿ ਦਿੰਦੇ ਆ, ਅਗਲੇ ਕਹਿੰਦੇ ਵੀ ਆਪ ਨਸ਼ੇੜੀ ਹੋਣਗੇ। ਅਸੀਂ ਇੱਜ਼ਤ ਦਾਅ 'ਤੇ ਲਾ ਕੇ ਚੱਲੇ ਹਾਂ, ਪਰਚਿਆਂ ਦਾ ਡਰ ਪਾਸੇ ਕਰਕੇ ਚੱਲੇ ਹਾਂ। ਇਹ ਨਹੀਂ ਸੋਚਦੇ ਲੋਕ ਵੀ ਇਹਨਾਂ ਨੇ ਯਾਰ ਵਾਕਿਆ ਵੋਟਾਂ ਥੋੜ੍ਹੀ ਲੈਣੀਆਂ, ਇੰਨੇ ਸਾਲਾਂ ਤੋਂ ਰੈਲੀਆਂ, ਰੋਡ ਸ਼ੋਅ। ਜੇ ਮੈਂ MLA ਬਣਨ ਵਾਸਤੇ ਕਰਦਾ ਨਾ, ਤੇ ਹੁਣ ਨੂੰ ਇਕੱਲਾ ਇਕੱਲਾ ਘਰ ਮੈਨੂੰ ਵੋਟ ਪਾਉਂਦਾ। ਜੇ ਮੈਂ ਇੰਨੀ ਪੰਜਾਬ 'ਚ ਭਕਾਈ ਕੀਤੀ, ਤਪੱਸਿਆ ਕੀਤੀ, ਜੇ ਇੱਕ ਹਲਕੇ 'ਚ ਕਰ ਦਿੰਦਾ ਤਾਂ ਹੁਣ ਨੂੰ MP ਜਿੱਤਿਆ ਜਾ ਸਾਡੇ ਤੋਂ। ਤਾਂ ਮੈਂ ਕਹਿੰਦਾ ਲਾਲਚ ਰਹਿਤ ਹੋ ਕੇ ਚੱਲੇ ਹਾਂ, ਲੋਕਾਂ ਨੂੰ ਸੋਚਣਾ ਚਾਹੀਦਾ। ਤੁਹਾਡੇ ਰੂਹੀ ਮਾਧਿਅਮ ਰਾਹੀਂ ਲੋਕਾਂ ਤੱਕ ਬੇਨਤੀ ਹੈ ਵੀ ਸੋਚਿਓ ਜ਼ਰੂਰ ਇਸ ਗੱਲ ਨੂੰ।
ਪਰ ਇਹ ਤੁਹਾਡੇ ਮਨ ਦੇ ਵਿੱਚ ਇਹ ਫੁਰਨਾ ਕਿਵੇਂ ਫੁਰਿਆ ਕਿ ਬਾਕੀ ਨਸ਼ੇ ਜਿਹੜੇ ਹੈਗੇ ਆ, ਸ਼ਰਾਬ ਦਾ ਨਸ਼ਾ ਜਾਂ ਜਿਹੜੇ ਸਿੰਥੈਟਿਕ ਨਸ਼ੇ ਆ, ਉਹਦੇ ਤੋਂ ਇਹ ਚੀਜ਼ ਜ਼ਿਆਦਾ ਬਿਹਤਰ ਹੈ? ਤੁਹਾਨੂੰ ਇਹ ਫੁਰਨਾ ਸਭ ਤੋਂ ਪਹਿਲਾਂ 2016 ਦੇ ਵਿੱਚ, 14 ਦੇ ਵਿੱਚ ਕਿਵੇਂ ਫੁਰਿਆ?
ਇਹ ਨਾ ਸਾਡੇ ਡਾਕਟਰ ਗਾਂਧੀ ਜਾਂ ਉਦੋਂ ਉਹਨਾਂ ਨੇ ਬਿਆਨ ਦਿੱਤਾ ਨਾ ਇੱਕ, ਕੁਛ ਕੁ ਸਟੱਡੀ ਅਸੀਂ ਵੀ ਪਹਿਲਾਂ ਕਰ ਰਹੇ ਸੀ, ਚੰਗਾ ਮਾੜਾ ਪਤਾ ਲੱਗ ਜਾਂਦਾ ਜਿਹੜੇ ਬੰਦਾ ਸਮਾਜ 'ਚ ਚੱਲਦਾ ਨਾ, ਜਿਹਨੂੰ ਜਾਗਰੂਕ ਆਪਾਂ ਕਹਿ ਦਿੰਦੇ ਹਾਂ, ਕੁਛ ਲੋਕ ਹੁੰਦੇ ਆ, ਉਹ ਸਟੱਡੀ ਕਰਦੇ ਰਹਿੰਦੇ ਇਹਨਾਂ ਮਾੜੇ ਚੰਗੇ ਪ੍ਰਭਾਵਾਂ 'ਤੇ। ਉਦੋਂ ਡਾਕਟਰ ਗਾਂਧੀ ਨੇ ਬਿਆਨ ਦਿੱਤਾ ਵੀ ਜਿਹੜੀ ਖਸਖਸ ਦੀ ਖੇਤੀ ਹੈ ਨਾ, feem di kheti ਹੈ, ਮੈਂ ਹੈਗਾ ਕਹਿੰਦਾ ਡਾਕਟਰ ਆ ਦਿਲ ਦੇ ਰੋਗਾਂ ਦਾ, ਕਹਿੰਦਾ ਮੇਰੇ ਕੋਲ ਜ਼ਿਆਦਾ ਲੋਕ ਜਿਹੜੇ ਫੀਮ ਖਾਣ ਵਾਲੇ ਆਉਂਦੇ ਨਾ, ਉਹਨਾਂ ਦਾ ਦਿਲ 'ਤੇ ਕੋਈ ਪ੍ਰਭਾਵ ਨਹੀਂ, ਉਹਨਾਂ ਦਾ ਸਰੀਰ ਬੜੇ ਫਿੱਟ ਹੁੰਦੇ ਆ, ਅਤੇ ਜਿਹੜੇ ਦੂਜੇ ਨਸ਼ੇ ਵਾਲੇ, ਸ਼ਰਾਬ ਵਾਲੇ, ਉਹਨਾਂ ਦੀ ਕਿਡਨੀ ਖਰਾਬ, ਕਦੇ ਬਿਮਾਰੀਆਂ ਸੌ ਜਾਂ ਵਾ। ਉਹ ਕਹਿੰਦਾ ਫਿਰ ਮੈਂ ਉਸ ਆਧਾਰ 'ਤੇ ਫੈਸਲਾ ਕੀਤਾ ਵੀ ਜਿਹੜੇ ਪੋਸਤ ਫੀਮ ਖਾਣ ਵਾਲੇ ਜਮਾਂ ਹਿੱਟ ਐਂਡ ਫਿੱਟ ਰਹਿੰਦੇ ਆ। ਫਿਰ ਉਹਨੇ ਇੱਕ ਸੰਸਦ 'ਚ ਆ ਕੇ ਬਿਆਨ ਦਿੱਤਾ ਵੀ ਇਹ ਚੀਜ਼ ਸਾਡੇ ਪੰਜਾਬ 'ਚ ਅਲਾਓ ਕਰ ਦਿਓ ਅਤੇ ਮਾਰੂ ਨਸ਼ੇ ਖਤਮ ਹੋ ਜਾਣਗੇ। ਉਹ ਬਿਆਨ ਦੇ ਕੇ ਚੁੱਪ ਕਰ ਗਏ। ਪਰ ਅਸੀਂ ਉਸ ਗੱਲ 'ਤੇ ਸਟੱਡੀ ਕਰ ਲਈ। ਮੈਂ ਕਿਹਾ ਜੇ ਇਹਨਾਂ ਨੇ ਬੋਲਿਆ ਨਾ ਤਾਂ ਕੋਈ ਗਲਤ ਗੱਲ ਨਹੀਂ ਬੋਲੀ, ਇਹ 'ਤੇ ਘੋਖ ਕਰੋ, ਇਹ 'ਤੇ ਵਿਚਾਰ ਕਰੋ। ਅਸੀਂ ਲੰਮਾ ਚਮਾ ਦਾ ਦੋਸਤਾਂ ਨੇ ਮਿਲ ਕੇ, ਕੋਈ ਬੁੱਧੀਜੀਵੀਆਂ ਨੇ ਬੈਠ ਕੇ ਸੋਚਿਆ, ਫਿਰ ਅਸਲ 'ਚ ਸਾਨੂੰ ਸੱਚ ਲੱਭ ਗਿਆ ਵੀ ਜਿਹੜਾ ਕਲੰਕ ਆ ਨਾ ਚਿੱਟੇ ਦਾ, ਸ਼ਰਾਬ ਦਾ, ਮਾੜੇ ਗੋਲੀਆਂ ਟੀਕਿਆਂ ਦਾ, ਅਸਲ 'ਚ ਹੀ ਹੱਲ ਇਹਦਾ ਆ, ਕੁੱਟਮਾਰ ਹੱਲ ਨਹੀਂ। ਦੁਨੀਆ ਦੀ ਜਿਹੜੀ ਨੀਤੀ ਪੜ੍ਹੀ, ਦੁਨੀਆ ਭਰ 'ਚ ਲੋਕ ਮੰਨ ਗਏ ਵੀ NDPS act ਨੂੰ ਲਚਕੀਲਾ ਕਰੋ, ਕੁੱਟਮਾਰ ਨਾਲ, ਜੇਲ੍ਹਾਂ ਨਾਲ, ਥਾਣੇ ਧੱਕਣ ਨਾਲ ਬੰਦੇ ਨਸ਼ਾ ਨਹੀਂ ਛੱਡਦੇ, ਇਹਨਾਂ ਨੂੰ ਰੂਪ ਬਦਲੋ, ਚੰਗੇ ਜਿਹੜੇ ਹੈਗੇ ਜਿਨ੍ਹਾਂ ਦੇ ਪ੍ਰਭਾਵ ਮਾੜੇ ਨਹੀਂ, ਉਹ ਜੇ ਨਸ਼ੇ 'ਤੇ ਲਾ ਦਿਓ, ਜਿਹਨੂੰ ਖਸਖਸ ਖੇਤੀ ਕਹਿੰਦੇ ਆ, ਤੁਸੀਂ 100 ਸਾਲ ਹੀ ਖਾਈ ਚੱਲੋ, ਇਹ 'ਚ ਮਾੜਾ ਕੀ ਹੈ? ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਚਾਹ ਦਾ ਵੀ ਨਸ਼ਾ ਹੀ ਹੈ। ਐਂ ਤਾਂ ਕੋਈ ਇੰਨਾ ਲਗਾਤਾਰ ਬੰਦਾ ਮੈਡੀਕਲ ਦੀਆਂ ਗੋਲੀਆਂ ਖਾਂਦਾ, ਉਹਨੂੰ ਕਹੋ ਸਾਰੀਆਂ ਗੋਲੀਆਂ ਪਾਸੇ ਧਰ ਦੇ ਅਤੇ ਚੰਗੀ ਅਫੀਮ ਆਪਦੇ ਘਰੋਂ ਉਗਾ ਕੇ ਜਿੰਨੀ ਕੁ ਤੈਨੂੰ ਲੋੜ ਆ ਉਹ ਖਾਣ ਲੱਗ ਜਾ। ਜੇ ਤੁਹਾਨੂੰ ਦਵਾਈਆਂ ਪਾਸੇ ਨਾ ਕਰੇ ਤਾਂ ਵੀ ਸਾਨੂੰ ਨੀਵੇਂ ਥਾਂ ਭਾਲਿਓ ਵੀ ਹਾਂ ਤੁਹਾਡੀ ਗੱਲ ਗਲਤ ਹੈ। ਇਹ ਬਹੁਤ ਵੱਡੀ ਲੋੜ ਆ ਜਿਸ ਗੱਲ ਦੀ, ਤਾਂ ਅਸੀਂ ਇਹਦੀ ਪ੍ਰੋੜਤਾ ਦਿਨ ਰਾਤ ਕੀਤੀ ਔਰ ਸਟੱਡੀ ਕਰਕੇ ਮੁਕੰਮਲ ਹੋਇਆ। ਨਹੀਂ ਵੀ ਇੱਕਦਮ ਭੱਜ ਕੇ ਪੈ ਗਏ, ਕਈ ਸਾਲ ਸਟੱਡੀ ਕੀਤੀ, ਫਿਰ ਸਾਹਮਣੇ ਆਇਆ ਵੀ ਇਹ ਸੱਚੀ ਇਹਦੇ ਵਿੱਚ ਧੱਕਾ ਨਹੀਂ, ਪਿਆਰ ਨਾਲ ਲੋਕਾਂ ਨੂੰ ਮੋਲਡ ਕਰੋ। ਪੋਸਤ ਫੀਮ ਖਾਣ ਵਾਲੇ ਬੰਦੇ ਜਦੋਂ ਮਰਜ਼ੀ ਛਡਾਇਆ ਜਾ ਸਕਦਾ, ਔਰ ਜੇ ਨਾ ਵੀ ਛੱਡਣ ਤਾਂ ਸਾਡੇ ਖੇਤਾਂ 'ਚ ਹੋਵੇ ਤਾਂ 3000 ਨੂੰ ਕਿੱਲੋ ਵਾਲੀ ਚੀਜ਼ ਹੈ, ਖਾ ਵੀ ਰਹਿਣਗੇ ਤਾਂ ਕੀ ਹੋ ਜਾਊਗਾ ਜੀ।
ਤੁਹਾਨੂੰ ਕਿੰਨਾ ਕੁ ਸਾਥ ਮਿਲਿਆ ਲੋਕਾਂ ਦਾ, ਇਸ ਹੁੰਗਾਰਾ ਮਿਲਿਆ ਜਦੋਂ ਤੋਂ ਤੁਸੀਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਇਹ ਨਾ ਜੀ ਦੇਖੋ, ਅਸੀਂ ਜਦੋਂ ਕਾਂਗਰਸ ਸਰਕਾਰ ਸੀ, ਹੌਲੀ ਹੌਲੀ ਅਸੀਂ ਜਿੰਨੇ ਕੈਬਨਿਟ ਇਹਨਾਂ ਦੇ ਮੰਤਰੀ ਸੀਗੇ, ਚਾਹੇ ਕੋਈ ਚੰਨੀ ਰਿਹਾ, ਚਾਹੇ ਕੋਈ ਵੀ ਕਹਿੰਦਾ ਕਹਾਉਂਦਾ ਚਿਹਰਾ, ਉਹਨਾਂ ਨੂੰ ਅਸੀਂ ਪੂਰੀ ਟੀਮ ਵੱਲੋਂ ਆਪਦੇ ਮੰਗ ਪੱਤਰ ਦਿੰਦੇ ਰਹੇ। ਜਾ ਜਾ ਕੇ ਮੰਗ ਪੱਤਰ ਦਿੱਤੇ, ਫਿਰ ਡੀਸੀਆਂ ਨੂੰ, ਪੰਜਾਬ ਦੇ ਪੂਰੇ ਜਿੰਨੇ ਵੀ ਡੀਸੀ ਹੈ ਉਹਨਾਂ ਤੱਕ ਮੰਗ ਪੱਤਰ ਭੇਜੇ ਵੀ ਯਾਰ ਇੱਧਰ ਧਿਆਨ ਦਿਓ, ਸਾਡੀ ਖੇਤੀ ਪੰਜਾਬ ਚਲਾਓ, ਇਹ ਪਹਿਲਾਂ ਚੱਲਦੀ ਰਹੀ ਹੈ, ਹੁਣ ਬੰਦ ਕਿਉਂ ਕੀਤੀ ਹੈ? ਸਾਡੇ ਨਸ਼ੇ ਦੂਜੇ ਗੈਰ ਨਸ਼ੇ ਜਿਹੜੇ ਵੱਧ ਗਏ, ਸਾਡਾ ਰਵਾਇਤੀ ਜਿਹੜੇ ਚੱਲਦੀ ਸੀ ਖੇਤੀ ਉਹਨੂੰ ਲਾਗੂ ਕਰੋ। ਪਰ ਅਸੀਂ ਸਮਝ ਲਿਆ ਇੱਕ ਗੱਲ ਨੂੰ ਵੀ ਜਿਹੜੇ ਸਾਡੇ ਜਿੰਨੇ ਵੀ ਮੰਗ ਪੱਤਰ ਸੀ ਨਾ, ਉਹ ਸਾਡੇ ਸਾਹਮਣੇ ਤਾਂ ਵਹਿੰਦੇ ਸੀ ਹਾਂਜੀ ਹਾਂ ਚੱਕਾਂਗੇ ਆਵਾਜ਼, ਅਸੀਂ ਪਰਾਂ ਗਏ ਨਹੀਂ, ਉਹਨਾਂ ਨੇ ਮਾਰਿਆ ਰੱਦੀ ਵਾਲੀ ਟੋਕਰੀ 'ਚ। ਸਾਨੂੰ ਉਦੋਂ ਬਹੁਤ ਦੁੱਖ ਲੱਗਿਆ ਵੀ ਯਾਰ ਕੋਈ ਵੀ ਲੀਡਰ, ਕੋਈ ਵੀ ਮੰਤਰੀ ਸੰਤਰੀ ਇਹ ਪੜ੍ਹ ਕੇ ਸੁੱਟ ਦਿੰਦਾ।
ਜਿਹੜੀ ਰਹੀ ਤੁਸੀਂ ਗੱਲ ਵੀ ਲੋਕਾਂ ਦਾ ਕਿੰਨਾ ਕੁ ਪਿਆਰ ਮਿਲਿਆ, ਜਦੋਂ ਸਾਡੀਆਂ ਖਬਰਾਂ ਲੱਗਣ ਲੱਗੀਆਂ ਚੈਨਲਾਂ 'ਤੇ, ਲੋਕਾਂ ਨੂੰ ਪਤਾ ਲੱਗਿਆ ਵੀ ਇਸ ਚੀਜ਼ ਬਾਰੇ ਲੜ ਰਹੇ ਆ। ਹੋਰ ਸਾਨੂੰ ਕੋਈ ਡਾਲਰ ਨਹੀਂ ਆਉਂਦੇ ਜੀ, ਹੋਰ ਸਾਨੂੰ ਕੋਈ ਸਨਮਾਨਿਤ ਨਹੀਂ ਕਰਦਾ, ਹੋਰ ਸਾਨੂੰ ਕੋਈ ਜਾ ਕੇ ਸਪੈਸ਼ਲ ਇਨਾਮ ਨਹੀਂ ਦਿੰਦਾ ਵੀ ਤੁਸੀਂ ਇਸ ਖੇਤੀ ਨੂੰ ਲੱਗੋ। ਆ ਜਦੋਂ ਪਿੰਡਾਂ 'ਚ ਜਾਂਦਾ ਨਾ ਮੈਂ, ਜਦੋਂ ਸ਼ਹਿਰਾਂ 'ਚ ਜਾਂਦਾ ਤਾਂ ਲੋਕ ਇਸ ਤਰ੍ਹਾਂ ਇਕੱਠੇ ਹੋ ਜਾਂਦੇ ਜਿਵੇਂ ਕੋਈ ਸਟਾਰ ਕਾਸਟ ਆਈ ਹੋਵੇ, ਜਿਵੇਂ ਅਗਲਾ ਕਹਿੰਦਾ ਕੋਈ ਮੰਤਰੀ ਫਿਰਦਾ। ਸਾਨੂੰ ਉਹੀ ਖੁਸ਼ੀ, ਉਹੀ ਮਾਵਾਂ ਭੈਣਾਂ ਦੀਆਂ ਥਾਪੀਆਂ ਵੀ ਪੁੱਤ ਸਾਡੇ ਬੱਚੇ ਬਚਾ ਲਓ, ਇਹ ਖੇਤੀ 'ਤੇ ਲਾ ਦਿਓ, ਸਾਡੇ ਬੱਚੇ ਚਿੱਟਾ ਖਾ ਕੇ ਸਾਨੂੰ ਹੀ ਮਾਰਨ ਨੂੰ ਪੈਂਦੇ ਆ। ਫਿਰ ਉਦੋਂ ਇਹ ਹੌਸਲੇ ਨਾਲ ਇੰਨਾ ਕੁ ਵੱਡਾ ਲੋਕਾਂ ਦਾ ਪਿਆਰ ਮਿਲਿਆ। ਮੇਰੇ ਵਰਗਾ ਆਮ ਬੰਦਾ, ਕੋਈ ਖਰਚਾ ਨਹੀਂ, ਕੋਈ ਗੱਡੀਆਂ ਨਹੀਂ ਭੇਜਦੇ, ਕੋਈ ਪੈਸਾ ਨਹੀਂ ਲਾਉਂਦੇ, ਕੋਈ ਸਾਨੂੰ ਬਾਹਲੇ ਚੈਨਲ ਨਹੀਂ ਕਵਰ ਕਰਦੇ। ਅਸੀਂ ਜਦੋਂ ਕਹਿ ਦਿੰਦੇ ਨਾ ਮੇਰਾ ਪੇਜ ਚੱਲਦਾ ਇਨਸਾਫ ਟੀਮ ਦਾ, ਅਸੀਂ ਉਹ 'ਤੇ ਪਾ ਦਿੰਦੇ ਹਾਂ ਵੀ ਸਾਡੀ ਰੈਲੀ ਹੈ। ਅਤੇ ਤੁਸੀਂ ਪਿੱਛੇ ਜੇ ਵੇਖਿਆ ਹੋਊਗਾ ਮੁਕਤਸਰ ਦੇ ਵਿੱਚ ਪੈਰ ਧਰਨ ਨੂੰ ਥਾਂ ਨਹੀਂ ਸੀ, ਇੰਨੇ ਇੰਨੇ ਵੱਡੇ ਇਕੱਠ ਸਾਡੇ ਨਾਲ। ਹੁਣ ਤਾਂ ਓਪਨ ਸੜਕਾਂ 'ਤੇ ਆਉਣ ਲੱਗ ਗਏ ਜੀ, ਬਹੁਤ ਵੱਡਾ ਹੰਗਾਰਾ ਲੋਕਾਂ ਦਾ।
ਜਗਮੀਤ ਸਿੰਘ ਜੀ, ਤੁਹਾਡੀ ਇਹ ਮੁਹਿੰਮ ਜਿਹੜੀ ਹੈਗੀ ਹੈ, ਸਰਕਾਰ ਵੱਲੋਂ ਇਹਨੂੰ ਕੋਈ ਹਮਾਇਤ ਮਿਲੀ ਹੈ? ਕੋਈ ਸਰਕਾਰ ਵੱਲੋਂ ਤੁਹਾਨੂੰ ਥੋੜ੍ਹਾ ਬਹੁਤਾ ਕੋਈ ਇਹ ਆਸਵੰਦ ਤੁਸੀਂ ਹੋ? ਕੋਈ ਸਰਕਾਰ ਕੋਲੋਂ ਤੁਸੀਂ ਆਸਵੰਦ ਹੋ ਕਿ ਇਹ ਜਿਹੜੀ ਤੁਹਾਡੀ ਜਿਹੜੀ ਇਹ ਮੰਗ ਹੈ, ਇਹ ਨੇਪਰੇ ਚੜੂ, ਪ੍ਰਵਾਨ ਚੜੂਗੀ?
100% ਜੀ। ਇਹੀ ਸਾਡੇ ਭਗਵੰਤ ਮਾਨ CM Punjab, ਇਹਨੇ ਮੇਰੇ ਨਾਲ ਪੂਰੀ ਇੱਕ ਘੰਟੇ ਨੂੰ ਬੈਠ ਕੇ ਜਦੋਂ MP ਹੁੰਦੇ ਸੀ ਗੱਲਬਾਤ ਕੀਤੀ, ਸਾਰੀ ਟੀਮ ਲੈ ਕੇ ਗਏ ਆਪਦੀ ਉੱਥੇ। ਉਹਨਾਂ ਨੇ ਕੀ ਕਿਹਾ, ਕਹਿੰਦਾ ਜੱਗਾ ਜੀ ਮੈਨੂੰ ਪਤਾ ਵੀ ਤੁਹਾਡੀ ਇਹ ਖੇਤੀ ਫਸਲਾਂ ਦੇ ਨਾਲ ਨਸਲਾਂ ਬਚਾ ਸਕਦੀ, ਜਦੋਂ ਅਸੀਂ ਤਾਕਤ 'ਚ ਆ ਗਏ ਤੇ ਕਹਿੰਦਾ ਸਾਡੀ ਮਦਦ ਕਰੋ, ਪੰਜਾਬ 'ਚ ਆਪਾਂ ਸਰਕਾਰ ਬਣਾਈਏ, ਸਭ ਤੋਂ ਪਹਿਲਾਂ ਮੈਂ ਤੁਹਾਡੀ ਇਸ ਖੇਤੀ ਨੂੰ ਉਤਸ਼ਾਹਿਤ ਕਰਾਂਗੇ, ਆਪਾਂ ਇਹਨੂੰ ਚਲਾਵਾਂਗੇ ਪੰਜਾਬ 'ਚ। ਮੇਰੇ ਕੋਲ ਅੱਜ ਵੀ ਵੀਡੀਓ ਪਈ ਹੈ, ਮੈਂ ਲਾਈਵ ਪਾਇਆ ਸੀ ਅੱਜ, ਲੋਕਾਂ 'ਚ ਬਹੁਤ ਵਾਇਰਲ ਕੀਤਾ ਲੋਕਾਂ ਨੇ। ਬਾਅਦ 'ਚ ਪਤਾ ਨਹੀਂ ਕੀ ਉਹ ਚਿੱਟੇ ਵਾਲਿਆਂ ਦਾ ਡਰ ਮਾਰਦਾ ਜਾਂ IAS IPS lobby ਜਿਹੜੀ ਚੱਲਦੀ ਹੈ ਮੰਤਰੀ ਦੁਆਲੇ, ਉਹ ਸੋਚ ਬਦਲ ਦਿੰਦੀ ਹੈ। ਜਦੋਂ ਇਹ ਕਹਿੰਦੇ ਸਭ ਤੋਂ ਵੱਡੀ ਲੋੜ ਹੈ ਸਾਨੂੰ, ਇੰਨਾ ਪਾਣੀ ਬਰਬਾਦ ਹੋਣੋਂ ਬਾਜੂ, ਨਸਲ ਬਰਬਾਦ ਹੋਣੋਂ ਬਾਜੂ, ਅਤੇ ਅੱਜ ਉਧਰ ਧਿਆਨ ਵੀ ਨਹੀਂ। ਰਹੀ ਗੱਲ ਸਰਕਾਰ ਦੀ, ਹੁਣ ਪਿੱਛੇ ਜੇ ਵਿਧਾਨ ਸਭਾ ਦੇ ਵਿੱਚ ਸਾਡੇ MLA Majra ਜੀ, ਹਰਮੀਤ ਸਿੰਘ ਮਾਜਰਾ, ਅਤੇ ਫਿਰ ਉਹ ਤੋਂ ਬਾਅਦ ਕੁਲਵੰਤ ਸਿੰਘ ਬਾਜੀਗਰ ਅਤੇ ਬਿਲਾਸਪੁਰੀਆ, ਜਿਨ੍ਹਾਂ ਨੇ ਪੂਰੀ ਠੋਕ ਕੇ ਪ੍ਰੋੜਤਾ ਕਰਤੀ ਵਿਧਾਨ ਸਭਾ ਵਿੱਚ, ਔਰ ਸਾਰਿਆਂ ਦੇ ਚਿਹਰੇ ਸਾਡੇ ਕਹਿੰਦੇ ਸੀ ਖੁੱਡੀਆਂ ਮੰਤਰੀ ਔਰ ਸਾਡੇ ਕੁਲਤਾਰ ਸੰਧਵਾਂ, ਉਹ ਕਹਿੰਦੇ ਯਾਰ ਸਾਰਿਆਂ ਦੇ ਚਿਹਰਿਆਂ 'ਤੇ ਰੌਣਕਾਂ ਆ ਗਈਆਂ। ਪਤਾ ਉਹਨਾਂ ਨੂੰ ਵੀ ਸਾਰਾ ਪੰਜਾਬ ਚਾਹੁੰਦਾ, ਸਾਰੇ ਮੰਤਰੀ ਸੰਤਰੀ ਖਾਂਦੇ ਵੀ ਹੈ ਔਰ ਚਾਹੁੰਦੇ ਵੀ ਹੈ ਖੇਤੀ ਹੋ ਜਾਏ, ਪਰ ਬੋਲਣ ਲੱਗਿਆ ਡਰਦੇ ਆ, ਕਿਉਂਕਿ ਚਿੱਟਾ ਕਿੰਗ ਇਹਨਾਂ ਨੂੰ ਪੈਸਾ ਦਿੰਦਾ ਆਪਦੀਆਂ ਰੈਲੀਆਂ ਕਰਨ ਵਾਸਤੇ, ਇਲੈਕਸ਼ਨ ਲੜਨ ਵਾਸਤੇ। ਫਿਰ ਛਿੱਤਰ ਡਰਦਾ ਇਹਨਾਂ ਨੂੰ, ਡਰਦੇ ਛਿੱਤਰ ਤੋਂ ਵੀ ਚਿੱਟੇ ਵਾਲੇ ਸਾਡੇ ਗਲ ਨਾ ਪੈ ਜਾਣ। ਫਿਰ ਕਹਿੰਦੇ ਨਸ਼ਾ ਜੀ, ਅਸੀਂ ਇਹਦੇ ਹੱਕ 'ਚ ਖੜ੍ਹ ਨਹੀਂ ਸਕਦੇ। ਜਦੋਂ ਆਮ ਲੋਕਾਂ ਕੋਲੇ ਤੁਸੀਂ ਆਹ ਕੈਮਰਾ ਹੁਣ ਲੈ ਚਲੋ ਪਿੰਡਾਂ 'ਚ, ਬੈਕ ਕੈਮਰੇ ਪੁੱਛ ਲਓ ਲੋਕਾਂ ਨੂੰ, 10 ਖੜ੍ਹੇ ਹੋਣ, 10 9 ਕਹਿਣਗੇ ਵੀ ਆਹ ਖੇਤੀ ਹੈ ਜਿਹੜੀ ਸਾਡੇ ਪੁੱਤ ਬਚਾ ਸਕਦੀ ਹੈ। ਅਤੇ ਫਿਰ ਡਰ ਕਾਹਦਾ ਜੀ ਲੋਕਾਂ 'ਚ? ਤੁਸੀਂ ਰਜਿਸਟਰੀਆਂ ਕਰਾਓ ਪਿੰਡਾਂ 'ਚ, ਤੁਸੀਂ ਸਰਚ ਕਰਕੇ ਵੇਖੋ, ਕੋਈ ਵੀ ਪਿੰਡ ਚੁਣੋ, ਜੇ 80% ਲੋਕ ਉੱਥੋਂ ਦੇ ਨਾ ਕਹਿਣ ਵੀ ਇਹ ਖੇਤੀ ਹੋਣੀ ਚਾਹੀਦੀ ਹੈ ਤਾਂ ਅਸੀਂ ਮੰਗ ਛੱਡ ਦਾਂਗੇ, ਲਹਿਰ ਛੱਡ ਦਾਂਗੇ ਜੀ।
ਸੋ ਦੋਸਤੋ, ਇਨਸਾਫ ਟੀਮ ਦੇ ਸੂਬਾ ਪ੍ਰਧਾਨ ਸਰਦਾਰ jagmeet singh jagga ਹੋਰਾਂ ਨੇ ਬੜੇ ਤਫਸੀਲ ਦੇ ਵਿੱਚ ਦੱਸਿਆ ਕਿ ਅਫੀਮ ਦੀ ਜਿਹੜੀ ਖੇਤੀ ਹੈ ਉਹਦੇ ਕਿੰਨੇ ਕੁ ਫਾਇਦੇ ਆ। ਤੁਸੀਂ ਵੀ ਸਾਰੇ ਜਾਣਦੇ ਹੋ। ਅਸੀਂ ਤੁਹਾਡਾ ਜਿਹੜਾ ਹੈਗਾ ਕਿੰਨੀ ਕੁ ਤੁਹਾਡੀ ਹਮਾਇਤ ਹੈ ਤੇ ਕਿੰਨੀ ਕੁ ਨਹੀਂ ਹੈ, ਇਸ ਗੱਲ ਦਾ ਸਾਨੂੰ ਪਤਾ ਲੱਗੇਗਾ ਜਦੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਹਰ ਬੰਦਾ ਜਿਹੜਾ ਹੈਗਾ ਆਪਦੀ ਰਾਏ ਸਾਨੂੰ ਜ਼ਰੂਰ ਦਿਓ ਕਿ ਇਹ ਜਿਹੜੀ feem di kheti ਹੈ, ਤੁਹਾਡਾ ਇਸ ਬਾਰੇ ਕੀ ਸੁਝਾਅ ਹੈ। ਸੋ ਅਸੀਂ ਸਮਾਪਤੀ ਵੱਲ ਵਧ ਰਹੇ ਹਾਂ। ਜਗਮੀਤ ਸਿੰਘ ਜੀ, MG Telecast ਦੇ ਦਰਸ਼ਕਾਂ ਵਾਸਤੇ ਕੋਈ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ।
ਪਹਿਲਾਂ ਤਾਂ ਮੈਂ ਧੰਨਵਾਦ ਕਰ ਚੁੱਕਿਆ, ਕਿਉਂਕਿ ਸਾਡੀ ਆਵਾਜ਼ ਚੱਕਣੀ ਹੀ ਇੱਕ ਬੜੀ ਵੱਡੀ ਗੱਲ ਆ, ਨਹੀਂ ਤਾਂ ਇੱਥੇ ਜਿਹਨੂੰ ਗੋਦੀ ਮੀਡੀਆ ਕਹਿੰਦੇ ਨਾ, ਸਾਡੇ ਤੋਂ ਬਹੁਤ ਦੂਰ ਰੱਖਿਆ ਜਾਂਦਾ ਉਹਨੂੰ ਜੀ। ਮੈਂ ਤੁਹਾਡੇ ਜਿੰਨੇ ਵੀ ਦਰਸ਼ਕ ਹੈ, ਇਹਨਾਂ ਨੂੰ ਬੇਨਤੀ ਕਰਾਂਗਾ ਵੀ ਇਸ ਕਾਸਟ ਨੂੰ ਸੁਣ ਕੇ ਆਮ ਵੀਡੀਓ ਸਮਝ ਕੇ ਪਾਸੇ ਨਾ ਹੋ ਜਾਓ। ਇਹ ਇੱਕ ਸੰਘਰਸ਼ ਹੈ, ਪੰਜਾਬ ਨੂੰ ਦੁਬਾਰਾ ਉਸ ਖਤਮ ਹੋ ਰਹੀ ਜਵਾਨੀ ਨੂੰ ਪੈਰਾਂ ਸਿਰ ਕਰ ਜੂ। ਜਿੰਨੇ ਵੀ ਲੋਕ ਸਾਨੂੰ ਵੇਖਣ, ਸੋਚਣ, ਸਾਨੂੰ ਮਾੜਾ ਚੰਗਾ ਕਹਿਣਾ ਬਾਅਦ ਦੀ ਗੱਲ ਹੈ, ਪਰ ਇਹ ਜਿੰਨੀ ਵੀਡੀਓ ਸਾਡੀ ਇਹਨੂੰ ਗੌਰ ਨਾਲ ਸੁਣ ਲੈਣ, ਸਾਡਾ ਸਾਥ ਦੇ ਦੇਣ। 9816905217 ਮੇਰੇ ਨੰਬਰ 'ਤੇ ਮੈਨੂੰ ਜੁੜਨ ਵਾਸਤੇ, ਮੇਰੀ ਜਥੇਬੰਦੀ ਨਾਲ ਚੱਲਣ ਵਾਸਤੇ ਕਾਲ ਕਰ ਲੈਣ। ਜਿੱਧਰ ਰਾਜਨੀਤੀ ਪਾਰਟੀਆਂ ਰਹਿਣਾ ਰਹੋ, ਬੱਚੇ ਬਚਾਉਣ ਵਾਸਤੇ ਮੇਰੇ ਨਾਲ ਖੜ੍ਹ ਜਾਓ। ਇਹੀ ਤੁਹਾਡੇ ਕੋਲ ਇੱਕ ਮੰਗ ਹੈ, ਇੱਕ ਅਪੀਲ ਹੈ। ਜੇ ਤੁਹਾਨੂੰ ਕੋਈ ਲੱਗੇ ਵੀ ਜੱਗੇ ਦਾ ਆਪਦਾ ਮਕਸਦ ਹੈ ਜਾਂ ਇਹਨਾਂ ਨੂੰ ਆਪਦਾ ਫਾਇਦਾ, ਤਾਂ ਜਮਾਂ ਸਾਡੇ ਉਸ ਫਾਇਦੇ ਵੱਲ ਨਾ ਜਾਇਓ। ਨਾ ਕੋਈ ਫੰਡ, ਨਾ ਕੋਈ ਵੋਟ, ਕੁਛ ਨਹੀਂ ਮੰਗਦੇ, ਇਕੱਲੇ ਬੱਚੇ ਬਚਾਉਣ ਵਾਸਤੇ ਇਹ ਖੇਤੀ ਦਾ ਸਾਡੇ ਨਾਲ ਸਾਥ ਦੇ ਦਿਓ। ਆਹੀ ਸਾਡੀ ਅਪੀਲ, ਆਹੀ ਸਾਡੀ ਮੰਗ ਹੈ। ਪੰਜਾਬ ਅਸਲ 'ਚ ਰੰਗਲਾ ਬਣਦਾ ਵਿਖਾਵਾਂਗੇ ਤੁਹਾਨੂੰ ਜੀ।
ਸੋ ਇਹ ਸਨ ਇਨਸਾਫ ਟੀਮ ਦੇ ਸੂਬਾ ਪ੍ਰਧਾਨ ਸਰਦਾਰ jagmeet singh jagga, ਜਿਨ੍ਹਾਂ ਨੇ afeemdikheti ਬਾਰੇ ਬੜੀ ਤਫਸੀਲ ਦੇ ਵਿੱਚ ਦੱਸਿਆ ਹੈ। Cameraman ਪਵਨਦੀਪ ਦੇ ਨਾਲ ਮੈਂ ਤੁਹਾਡਾ ਆਪਣਾ ਕੁਲਦੀਪ ਘੁਮਾਣ।